ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਇਸ ਥੰਬਨੇਲ ਦੇ ਨਾਲ ਤੁਸੀਂ ਦੇਖ ਹੀ ਲਿਆ ਹੋਊਗਾ ਕਿ ਆਪਾਂ ਵੀਡੀਓ ਕਿਸ ਚੀਜ਼ ਲਈ ਬਣਾਉਣੇ ਆ, ਕਿਹੜੇ ਸਟੂਡੈਂਟਸ ਲਈ ਬਣਾਉਣੀ ਆ ਤੇ ਇਹ ਵੀਡੀਓ ਬਣਾਉਣੀ ਕਿਉਂ ਜ਼ਰੂਰੀ ਸੀ। ਕਿਉਂਕਿ ਜਿਹੜੀ ਦੋ ਹਜ਼ਾਰ ਚੌਵੀ ਦੀ ਭਰਤੀ ਸੀ ਉਹਨੂੰ ਅੱਜ ਲਗਭਗ ਦੋ ਸਾਲ ਹੋਣ ਵਾਲੇ ਨੇ, ਕਿਉਂਕਿ ਜਿਹੜੀ ਫਰਵਰੀ ਦੇ ਵਿੱਚ, ਜਨਵਰੀ ਫਰਵਰੀ ਦੇ ਵਿੱਚ ਦੋ ਹਜ਼ਾਰ ਚੌਵੀ ਦੀ ਜਿਹੜੀ ਭਰਤੀ ਹੋਈ ਸੀ, ਠੀਕ ਹੈ, ਉਹਦਾ ਨੋਟੀਫਿਕੇਸ਼ਨ ਆ ਚੁੱਕਿਆ ਸੀ ਤੇ ਨਵਾਂ ਸਾਲ ਦੋ ਹਜ਼ਾਰ ਛੱਬੀ ਚੜ੍ਹਨ ਦੇ ਵਿੱਚ ਸਿਰਫ ਇੱਕ ਦਿਨ ਬਾਕੀ ਆ। ਕੱਲ੍ਹ ਨੂੰ ਨਵਾਂ ਸਾਲ ਚੜ੍ਹ ਜੂਗਾ, ਪਰ ਜਿਹੜੀ ਮਾਨ ਸਾਹਿਬ ਦੀ ਮਾਨ ਸਾਹਿਬ ਨੇ ਆਪਦੀ ਹਰੇਕ ਸਪੀਚ ਦੇ ਵਿੱਚ ਕੋਈ ਵੀ ਮਤਲਬ ਕਿ ਇਹਨਾਂ ਨੇ ਕਿਤੇ ਵੀ ਸੈਸ਼ਨ ਹੋਣਾ, ਕਿਤੇ ਵੀ ਇਹਨਾਂ ਦੀ ਮੀਟਿੰਗ ਹੋਣੀ, ਕਿਤੇ ਵੀ ਇਹਨਾਂ ਨੇ ਕੋਈ ਰੈਲੀ ਦੇਣੀ ਜਾਂ ਕਿਤੇ ਵੀ ਕੋਈ ਇਹਨਾਂ ਨੇ ਕੁਛ ਵੀ ਸੰਬੋਧਨ ਕਰਨਾ, ਤਾਂ ਇਹਨਾਂ ਨੇ ਸਿਰਫ ਇਹੀ ਗੱਲ ਕਰਨੀ ਆ, ਅਸੀਂ ਜੀ ਇੰਨੀਆਂ ਭਰਤੀਆਂ ਕੱਢ ਦਿੱਤੀਆਂ, ਇੰਨੀਆਂ ਭਰਤੀਆਂ, ਜਿਹਦੇ ਵਿੱਚੋਂ ਅੱਜ ਤੱਕ ਜੇ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਪੰਜਾਬ ਪੁਲਿਸ ਵਿੱਚ ਸਿਰਫ ਦੋ ਹਜ਼ਾਰ ਤੇਈ ਵਾਲੀ ਭਰਤੀ ਦੋ ਸਾਲਾਂ ਵਿੱਚ ਧਰਨੇ ਲਾ ਕੇ ਸਿਰੇ ਚਾੜ੍ਹੀ ਗਈ। ਹੋਰ ਅੱਜ ਤੱਕ ਇਹਨਾਂ ਦੁਆਰਾ ਮਤਲਬ ਕਿ ਕੋਈ ਭਰਤੀ ਨਹੀਂ ਹੈਗੀ ਜਿਹੜੀ ਕੋਈ ਚੱਜ ਦੇ ਤਰੀਕੇ ਨਾਲ, ਸਹੀ ਤਰੀਕੇ ਨਾਲ। ਉਹ ਵੀ ਮਤਲਬ ਕਿ ਜਿਹੜੀ ਦੋ ਹਜ਼ਾਰ ਤੇਈ ਵਾਲੀ ਭਰਤੀ ਸੀ ਉਸ ਦੇ ਵਿੱਚ ਵੀ ਧਰਨੇ ਲਗਾਏ ਗਏ ਅਤੇ ਜਿਹੜੀਆਂ ਹੋਰ ਭਰਤੀਆਂ ਇੱਕ ਦੋ ਇਹਨਾਂ ਨੇ ਸਿਰੇ ਚਾੜ੍ਹੀਆਂ ਨੇ ਉਹਨਾਂ ਵਿੱਚ ਵੀ ਇਹੀ ਹਾਲ ਰਿਹਾ। P S P C L ਦੀ ਲਾ ਲਓ ਜਿਹੜੀ, ਉਹਦੇ ਵਿੱਚ ਵੀ ਸਾਰੇ ਧਰਨੇ ਲਗਾ ਲਗਾ ਕੇ, ਅਤੇ ਪੀ ਟ੍ਰਿਪਲ ਸੀ ਬੋਰਡ ਜਿਹੜਾ ਪੰਜਾਬ ਸਰਕਾਰ ਦਾ ਬੋਰਡ ਪੇਪਰ ਕੰਡਕਟ ਕਰਵਾਉਂਦਾ, ਉਹ ਬੋਰਡ ਦਾ ਇੰਨਾ ਬੁਰਾ ਹਾਲ ਹੈ, ਜਿਹੜੇ ਪੇਪਰਾਂ ਦੇ ਵਿੱਚ ਨਕਲ ਚੱਲਦੀ ਹੈ, ਸ਼ਰੇਆਮ ਧੱਕਾ ਹੁੰਦਾ, ਸ਼ਰੇਆਮ ਜਿਹੜੇ ਪੇਪਰ ਲੀਕ ਹੁੰਦੇ ਨੇ ਉਹਨਾਂ ਨੂੰ ਇਹ ਸਿਰੇ ਚਾੜ੍ਹੀ ਜਾਂਦੇ ਨੇ। ਸਿਰੇ ਕਿਉਂ ਚਾੜ੍ਹਨੇ ਪੈਂਦੇ ਨੇ ਇਹਨਾਂ ਨੂੰ? ਇਹਨਾਂ ਦੇ ਆਪਦੇ ਪੈਸੇ, ਇਹਨਾਂ ਨੇ ਆਪਦੇ ਜਿਹੜੇ ਹੈਗਾ ਕਰਪਸ਼ਨ ਹੈ ਇਹਨਾਂ ਦੇ ਲੀਡਰਾਂ ਦੇ ਵਿੱਚ, ਇਹਨਾਂ ਦੇ ਬੋਰਡਾਂ ਦੇ ਵਿੱਚ, ਇਹਨਾਂ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਸਟਾਫ ਹੈ ਉਹਦੇ ਵਿੱਚ ਇਹਨਾਂ ਦੀ ਆਪਦੀ ਕਰਪਸ਼ਨ ਹੈ, ਉੱਥੋਂ ਪੈਸਾ ਕਮਾਉਣਾ, ਫਿਰ ਇਹਨਾਂ ਨੇ ਉਹੀ ਪੇਪਰ ਸਿਰੇ ਚਾੜ੍ਹਨੇ। ਅਤੇ ਗੱਲ ਇਹ ਜਿਹੜੀ ਇਹਨਾਂ ਦੀ ਸਰਕਾਰ ਦੀ ਗੱਲ ਹੈ, ਕੋਈ ਇਹਨਾਂ ਦਾ ਐਮ ਐਲ ਏ ਹੋ ਜੇ, ਹਰੇਕ ਥਾਂ 'ਤੇ ਜਾ ਕੇ ਕਹਿਣਗੇ ਅਸੀਂ ਆਹ ਕਰਤਾ, ਅਸੀਂ ਆਹ ਕਰਤਾ। ਅਤੇ ਹੁਣ ਜਦੋਂ ਮਤਲਬ ਕਿ ਰੀਸੈਂਟਲੀ ਪਿ ਕੁਛ ਸਟੇਟਾਂ 'ਚ ਪਿੱਛੇ ਵੋਟਾਂ ਹੋਈਆਂ ਸੀ, ਉੱਥੇ ਕੇਜਰੀਵਾਲ ਸਾਹਿਬ ਇਹਨਾਂ ਦੇ ਜਾ ਜਾ ਕਹਿ ਰਹੇ ਸੀ ਅਸੀਂ ਪੰਜਾਬ ਦਾ ਐਜੂਕੇਸ਼ਨ ਬੋਰਡ ਆ ਜਿਹੜਾ ਉਹ ਉੱਥੇ ਲੈ ਕੇ ਆਉਣਾ, ਜਿਵੇਂ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਅਸੀਂ ਪੇਪਰ ਕੰਡਕਟ ਕਰਵਾਉਣੇ ਆ, ਪੰਜਾਬ ਦੇ ਵਿੱਚ ਅਸੀਂ ਆਹ ਕਰਤਾ, ਅਸੀਂ ਉਹ ਤੁਹਾਡੀ ਸਟੇਟ ਦੇ ਵਿੱਚ ਵੀ ਲੈ ਕੇ ਆਵਾਂਗੇ। ਉੱਥੇ ਜਾ ਕੇ ਇਹਨਾਂ ਨੇ ਇਸ ਤਰੀਕੇ ਦੇ ਲਾਰੇ ਲਾਉਣੇ ਨੇ। ਪਹਿਲਾਂ ਆਪਾਂ ਚਲੋ ਕਿਸੇ ਹੋਰ ਚੀਜ਼ ਬਾਰੇ ਨਹੀਂ ਗੱਲ ਕਰਨਾ ਚਾਹੁੰਦੇ, ਠੀਕ ਹੈ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਦਿੱਲੀ ਦੇ ਵਿੱਚ ਚਲੋ ਇਹਨਾਂ ਨੇ ਜਿਹੜਾ ਹੈਗਾ ਮਤਲਬ ਕਿ ਐਜੂਕੇਸ਼ਨ 'ਤੇ ਕੰਮ ਕੀਤਾ ਸੀ ਇਸ ਸਰਕਾਰ ਨੇ, ਪਰ ਆਪਣੇ ਪੰਜਾਬ ਦੇ ਵਿੱਚ ਹਾਂ ਸਕੂਲਾਂ ਦੇ ਨੇਮ ਜ਼ਰੂਰ ਚੇਂਜ ਕਰੇ ਨੇ, ਸਕੂਲ ਆਫ ਐਮੀਨੈਂਸ, ਠੀਕ ਹੈ, ਅਤੇ ਪਰ ਮਤਲਬ ਕਿ ਕੰਮ ਕੁੰਮ ਕਿਸੇ ਨਾ ਸਕੂਲਾਂ 'ਚ ਹੋਇਆ, ਨਾ ਇਹਨਾਂ ਨੇ ਕਿਸੇ ਐਜੂਕੇਸ਼ਨ ਸਿਸਟਮ 'ਤੇ ਸੁਧਾਰ ਲਿਆਂਦਾ, ਨਾ ਕਿਸੇ ਕਰਪਸ਼ਨ ਮਾਡਲ 'ਤੇ ਇਹਨਾਂ ਨੇ ਕੁਛ ਕੋਈ ਕਰਿਆ। ਹਾਂ, ਇੱਕ ਇਹਨਾਂ ਦਾ ਜਦੋਂ ਮਤਲਬ ਕਿ ਵੋਟਾਂ ਹੋਈਆਂ ਸੀਗੀਆਂ, ਜਦੋਂ ਇਹਨਾਂ ਦੇ ਐਮ ਐਲ ਏ ਜਿੱਤੇ ਸੀ, ਇੱਕ ਇਹਨਾਂ ਦਾ ਐਮ ਐਲ ਏ ਸੀਗਾ ਮਾਨਸਾ ਵਾਲਾ, ਜਿਹੜਾ ਮਤਲਬ ਕਿ ਸਿੱਧੂ ਮੂਸੇਵਾਲੇ ਨਾਲ ਜਿਹਦੀ ਆਪਾਂ ਕਹਿ ਸਕਦੇ ਆਪੋਜ਼ਿਟ ਸੀ, ਠੀਕ ਹੈ, ਉਹ ਇਹਨਾਂ ਨੇ ਵੀ ਸ਼ਾਇਦ ਕੋਈ ਸਟੰਟ ਖੇਡਿਆ ਹੋਵੇ, ਉਹਨੂੰ ਹਾਂ ਜਾਣ ਬੁੱਝ ਕੇ ਜਿਹੜਾ ਹੈਗਾ ਇਹਨਾਂ ਨੇ ਬਾਹਰ ਕਰਤਾ। ਪਰ ਇਸ ਤੋਂ ਬਾਅਦ ਇਹਨਾਂ ਦੇ ਹੁਣ ਜਿੰਨੇ ਐਮ ਐਲ ਏ ਨੇ ਸਾਰੇ, ਮਤਲਬ ਇਹਨਾਂ ਨੂੰ ਪਤਾ ਹੈ ਕਿ ਅਸੀਂ ਦੁਬਾਰੇ ਕੀ ਪਤਾ ਆਉਣਾ ਜਾਂ ਨਾ, ਕਿਉਂਕਿ ਲੋਕ ਇਹਨਾਂ ਤੋਂ ਅੱਕੇ ਬੈਠੇ ਨੇ। ਅੱਕੇ ਬੈਠਣ ਦਾ ਕੰਮ ਕੀ ਆ? ਹੁਣ ਜਿਵੇਂ ਜਿਹੜੇ ਦੋ ਹਜ਼ਾਰ ਚੌਵੀ ਵਾਲੇ ਸਟੂਡੈਂਟ ਨੇ, ਜਿਵੇਂ ਉਹ ਅੱਕੇ ਬੈਠੇ ਨੇ, ਇਸ ਤਰੀਕੇ ਨਾਲ ਹੀ ਇਹਨਾਂ ਤੋਂ ਪਿੰਡਾਂ ਦੇ, ਸ਼ਹਿਰਾਂ ਦੇ ਲੋਕ ਅੱਕੇ ਬੈਠੇ ਨੇ। ਦੋ ਹਜ਼ਾਰ ਚੌਵੀ ਦੀ ਭਰਤੀ ਨੂੰ ਅੱਜ ਦੋ ਸਾਲ ਹੋ ਜਾਣਗੇ, ਪਰ ਭਰਤੀ ਦਾ ਹਜੇ ਕੋਈ ਅਤਾ ਪਤਾ ਨਹੀਂ ਇਹਨਾਂ ਨੂੰ ਕਦੋਂ ਜੁਆਇਨਿੰਗ ਦੇਣੀ ਆ। ਅਤੇ ਜਦੋਂ ਵੀ ਬੱਚੇ ਹੈੱਡਕੁਆਟਰ, Punjab Police ਹੈੱਡਕੁਆਟਰ ਦੇ ਜਦੋਂ ਕਾਲ ਲਾਉਂਦੇ ਨੇ ਤਾਂ ਉਹ ਉਹਨਾਂ ਦਾ ਕੀ ਜਵਾਬ ਹੁੰਦਾ? ਉਹ ਕਹਿੰਦੇ ਆ ਕਿ ਜਿਹੜਾ ਮਤਲਬ ਕਿ ਸਾਨੂੰ ਨਹੀਂ ਪਤਾ ਹੈਗਾ, ਤੁਸੀਂ ਮਾਨ ਸਾਹਿਬ ਜਿਹੜੇ ਹੈਗਾ ਤੁਹਾਨੂੰ ਡੇਟ ਦੇਣਗੇ ਜੁਆਇਨਿੰਗ ਦੀ, ਇਹਨਾਂ ਨੇ ਪ੍ਰੋਗਰਾਮ ਰੱਖਣੇ ਨੇ, ਫਿਰ ਤੁਹਾਡੇ ਤੁਹਾਨੂੰ ਜਿਹੜਾ ਨਿਯੁਕਤੀ ਪੱਤਰ ਦੇ ਦੇਣਗੇ। ਪਹਿਲੀ ਗੱਲ ਤਾਂ ਅਠਾਈ ਮਈ ਨੂੰ ਜਿਹੜਾ ਹੈਗਾ ਇਹ ਰਿਜ਼ਲਟ ਆ ਗਿਆ ਸੀ Punjab Police Constable ਦੋ ਹਜ਼ਾਰ ਚੌਵੀ ਦਾ, ਅਠਾਈ ਮਈ ਨੂੰ ਰਿਜ਼ਲਟ ਆਇਆ, ਪਰ ਜਿਹੜੀ ਇਹਨਾਂ ਨੇ joining, ਮਤਲਬ ਕਿ joining ਤੁਸੀਂ ਲਾ ਲਓ ਵੀ ਛੇ ਸੱਤ ਮਹੀਨੇ ਹੋ ਚੁੱਕੇ ਨੇ, ਅੱਜ ਤੱਕ ਇਹਨਾਂ ਨੇ ਭਰਤੀ ਦਾ ਕੋਈ ਸਿਰਾ ਨਹੀਂ ਚਾੜਿਆ। ਅਗਸਤ ਦੇ ਵਿੱਚ ਮੈਡੀਕਲ, ਮਤਲਬ ਕਿ ਫਾਈਨਲ ਆਪਾਂ ਕਹਿ ਸਕਦੇ ਹਾਂ ਪ੍ਰੋਸੈਸ ਹੁੰਦਾ ਮੈਡੀਕਲ ਦਾ, ਠੀਕ ਆ, ਉਹ ਅਗਸਤ ਸਤੰਬਰ ਦੇ ਵਿੱਚ ਉਹ ਡਨ ਹੋ ਚੁੱਕਿਆ ਸੀ। ਤੁਹਾਡੇ ਕੋਲ ਨਵੰਬਰ ਪਿਆ ਸੀ, ਤੁਹਾਡੇ ਕੋਲ ਦਸੰਬਰ ਦੇ, ਚਲੋ ਤੁਸੀਂ ਵੋਟਾਂ ਰੱਖਤੀਆਂ ਚੌਦਾਂ ਤਰੀਕ ਤੱਕ, ਠੀਕ ਹੈ, ਚੌਦਾਂ ਤਰੀਕ ਨੂੰ ਵੋਟਾਂ ਸੀ, ਦਸ ਤਰੀਕ ਤੋਂ ਅੱਠ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਉਸ ਅੱਠ ਦਿਨਾਂ ਦੇ ਵਿੱਚ ਵਿੱਚ ਇਹਨਾਂ ਦਾ ਜਦੋਂ ਵੀ ਜੀਅ ਕਰਦਾ ਇਹ ਮਤਲਬ ਕਿ joining ਦੇ ਸਕਦੇ ਸੀਗੇ, ਠੀਕ ਹੈ। ਪਿੱਛੇ ਜਿਹੇ ਇੱਕ ਕੋਰਟ ਦਾ ਆਰਡਰ ਆਇਆ ਸੀਗਾ, ਠੀਕ ਹੈ, ਕੋਰਟ ਦੇ ਆਰਡਰ ਦੇ ਮੁਤਾਬਕ ਉਹਨਾਂ ਨੇ ਕਿਹਾ ਸੀ ਕਿ ਇਕੱਤੀ ਦਸੰਬਰ ਤੱਕ ਜਿਹੜੀ ਹੈਗੀ ਆ, ਸ਼ਾਇਦ ਤੀਹ ਜਾਂ ਇਕੱਤੀ ਦਸੰਬਰ ਤੱਕ ਭਰਤੀ ਜਿਹੜੀ ਹੈਗੀ ਆ ਦੋ ਹਜ਼ਾਰ ਪੱਚੀ ਵਾਲੀ ਦਾ ਰਿਜ਼ਲਟ ਰਿਵਾਈਜ਼ ਕਰਿਆ ਜਾਵੇ, ਜਿਹੜੇ ਉਹ 'ਚੋਂ ਕਾਮਨ ਕੈਂਡੀਡੇਟ ਨੇ ਦੋ ਹਜ਼ਾਰ ਚੌਵੀ ਵਾਲੇ ਉਹਨਾਂ ਨੂੰ ਬਾਹਰ ਕੀਤਾ ਜਾਵੇ। ਪਰ ਪੰਜਾਬ ਸਰਕਾਰ ਨੇ ਉਸ 'ਤੇ ਕੋਈ ਐਕਸ਼ਨ ਨਹੀਂ ਲਿਆ। ਜਿਹੜੀ ਮਤਲਬ ਕਿ ਆਪਾਂ ਕਹਿ ਕਹਿੰਦੇ ਹੁੰਦੇ ਨਾ ਕਿ ਜੁਡੀਸ਼ਰੀ ਹੈ ਜਿਹੜੀ ਕਿਸੇ ਵੀ ਗਵਰਨਮੈਂਟ ਦੀ, ਉਹ ਮਤਲਬ ਕਿ ਸਭ ਤੋਂ ਉੱਚ ਆਪਾਂ ਕਹਿ ਸਕਦੇ ਹਾਂ ਉੱਚ ਪੱਧਰ 'ਤੇ ਚੀਜ਼ ਆ ਉਹ, ਠੀਕ ਹੈ। ਜਿਹੜੀ ਸਰਕਾਰ ਜੁਡੀਸ਼ਰੀ ਦੀ ਨਹੀਂ ਮੰਨ ਰਹੀ ਤਾਂ ਉਹ ਆਟੋਮੈਟਿਕਲੀ ਆਪਾਂ ਕਹਿ ਸਕਦੇ ਹਾਂ ਉਹਦੇ ਵਿੱਚ ਕਰਪਸ਼ਨ ਭਰੀ ਹੋਈ ਹੈ। ਇਹ ਇਹਨਾਂ ਦੇ ਆਪਦੇ ਮਤਲਬ ਕਿ ਵਾਹ ਵਾਹ ਖੱਟਣ ਦੇ ਤਰੀਕੇ ਨੇ ਕਿ ਹਾਂ ਅਸੀਂ joining ਦੇਣੀ ਆ। ਹੁਣ ਜਿਹੜਾ ਇੱਕ ਸ਼ਾਇਦ ਮੈਂ ਇਸ ਚੀਜ਼ ਬਾਰੇ ਕਨਫਰਮ ਨਹੀਂ ਕਿ ਇੱਕ ਤਰੀਕ ਨੂੰ ਕਿਸੇ ਮਹਿਕਮੇ ਨੂੰ ਨਿਯੁਕਤੀ ਪੱਤਰ ਦੇਣੇ ਸੀ, ਉਹਨਾਂ ਨੂੰ ਹੁਣ ਤਿੰਨ ਤਰੀਕ ਦੇ ਰੱਖਤੇ, ਠੀਕ ਹੈ। ਅਤੇ ਨੈਕਸਟ ਜੇ ਇਹਨਾਂ ਨੂੰ Punjab Police Constable ਦੋ ਹਜ਼ਾਰ ਚੌਵੀ ਵਾਲਿਆਂ ਨੂੰ ਹੋਰ ਲੇਟ ਕਰੀ ਗਏ ਤਾਂ ਅੱਗੇ ਜਾ ਕੇ ਫਰਵਰੀ ਦੇ ਵਿੱਚ ਇੱਕ ਚੋਣਾਂ ਹੋਰ ਆ ਰਹੀਆਂ ਨੇ, ਫਿਰ ਇਹ ਕਹਿਣਗੇ ਹਾਂ ਚੋਣ ਜਾਬਤਾ ਲੱਗ ਗਿਆ ਜੀ, ਹੁਣ ਤੁਹਾਨੂੰ joining ਨਹੀਂ ਦੇ ਸਕਦੇ। ਇਸ ਹਿਸਾਬ ਨਾਲ ਤਾਂ ਮਾਨ ਸਾਹਿਬ ਤਿੰਨ ਸਾਲ ਦੇ ਵਿੱਚ ਤੁਸੀਂ ਭਰਤੀ ਪੂਰੀ ਕਰੋਗੇ, ਅਤੇ ਜਿਹੜੀ ਦੋ ਹਜ਼ਾਰ ਛੱਬੀ ਵਾਲੀ ਤੁਸੀਂ ਦਸ ਹਜ਼ਾਰ ਪੋਸਟ ਕਹਿ ਰਹੇ ਹੋ ਨਾ, ਉਹ ਤਾਂ ਫਿਰ ਬੱਚੇ ਭੁੱਲ ਹੀ ਜਾਣ, ਉਹ ਤਾਂ ਭਰਤੀ ਸਿਰੇ ਚੜ੍ਹਦੀ ਹੀ ਨਹੀਂ, ਠੀਕ ਹੈ। ਅਤੇ ਇਸ ਤਰੀਕੇ ਨਾਲ ਹੀ ਮਤਲਬ ਕਿ ਆਪਾਂ ਅੱਗੇ ਸਾਰੀ ਗੱਲਬਾਤ ਕਰਦੇ ਹਾਂ ਵੀਡੀਓ ਦੇ ਵਿੱਚ ਕੀ ਤੁਹਾਨੂੰ ਕੀ ਜਵਾਬ ਆ ਸਕਦਾ, ਕਦੋਂ ਤੱਕ ਜਿਹੜੀ ਤੁਹਾਡੀ joining ਹੋ ਸਕਦੀ ਆ। ਅਤੇ ਇਸੇ ਅੱਜ ਦਾ ਆਪਾਂ ਵੀਡੀਓ ਨੂੰ ਦੇਖਦੇ ਹੋਏ ਇਹ ਸਲੋਗਨ ਲਿਖਿਆ ਸੀਗਾ ਕਿ ਮਾਨ ਤਾਂ ਕਰਦਾ ਇੱਕੋ ਗੱਲ, ਨੌਕਰੀਆਂ ਘੱਟ ਲਾਰੇ ਵੱਧ, ਧਰਨੇ ਬਿਨਾਂ ਨਹੀਂ ਕਰਦਾ ਹੱਲ, ਠੀਕ ਹੈ।
ਕਿਉਂਕਿ ਕੋਈ ਵੀ ਭਰਤੀ ਹੈ ਜਿਹੜੀ ਉਹ ਨਾ ਤਾਂ ਮਾਨ ਸਾਹਿਬ ਨੇ ਧਰਨੇ ਬਿਨਾਂ ਕੋਈ ਸਿਰੇ ਚਾੜ੍ਹੀ ਹੈਗੀ ਅਤੇ ਨਾ ਮੈਨੂੰ ਲੱਗਦਾ ਚਾੜ੍ਹਨੀ ਹੈ। ਅਤੇ ਮੈਨੂੰ ਲੱਗਦਾ ਜਿਹੜੇ ਦੂਜੀਆਂ ਗੌਰਮੈਂਟਸ ਨੇਗੀਆਂ, ਜਿਹੜੀਆਂ ਪੰਜ ਪੰਜ ਸਾਲਾਂ ਬਾਅਦ ਜੋਬਸ ਕੱਢਦੀਆਂ ਸੀ, ਠੀਕ ਹੈ, ਉਹ ਪੰਜ ਸਾਲਾਂ ਬਾਅਦ ਜੋਬ ਕੱਢਦੀਆਂ ਸੀਗੀਆਂ ਅਤੇ ਪੰਜ ਸਾਲਾਂ ਬਾਅਦ ਜੋਬ ਕੱਢ ਕੇ ਵੋਟਾਂ ਤੋਂ ਪਹਿਲਾਂ, ਇਲੈਕਸ਼ਨ ਹੋਣ ਤੋਂ ਪਹਿਲਾਂ ਘੱਟੋ ਘੱਟ ਉਹ ਉਹਨਾਂ ਨੂੰ ਜੁਆਇਨਿੰਗ ਤਾਂ ਦੇ ਦਿੰਦੇ ਸੀਗੇ। ਉਹ ਜੁਆਇਨਿੰਗ ਦੇ ਦਿੰਦੇ, ਉਹ ਸਿਰੇ ਤਾਂ ਚਾੜ੍ਹ ਦਿੰਦੇ ਸੀ। ਤੁਸੀਂ ਤਾਂ ਮਾਨ ਸਾਹਿਬ ਦੋ ਹਜ਼ਾਰ ਚੌਵੀ ਦੀ ਭਰਤੀ ਹੈ, ਇਹ ਛੱਬੀ ਚੜ੍ਹਨ ਵਾਲਾ ਹੋ ਗਿਆ, ਅੱਗੇ ਤੁਹਾਡੀਆਂ ਇਲੈਕਸ਼ਨ ਆ ਗਈਆਂ। ਭਰਤੀਆਂ ਤੁਸੀਂ ਪੰਜਾਬ ਪੁਲਿਸ ਦੀਆਂ ਇੱਕ ਕੰਪਲੀਟ ਕਰਵਾਈ ਆ, ਤੁਸੀਂ ਸਪੀਚ ਹਰੇਕ 'ਚ ਕਹਿ ਦਿੰਦੇ ਹੋ ਜੀ ਦਸ ਹਜ਼ਾਰ ਕੱਢਤੀ, ਪੰਜ ਹਜ਼ਾਰ ਕੱਢਤੀ। ਉਹ ਗਿਣਿਆ ਤਾਂ ਦਿਓ ਸਾਨੂੰ ਕਿੱਥੇ ਕੱਢੀਆਂ ਨੇ ਤੁਸੀਂ ਦਸ ਹਜ਼ਾਰ ਜਾਂ ਪੰਜ ਹਜ਼ਾਰ ਭਰਤੀਆਂ। ਤੁਸੀਂ ਬੱਚਿਆਂ ਦੇ ਨਾਲ ਖਿਲਵਾੜ ਕਰ ਰਹੇ ਹੋ, ਉਹਨਾਂ ਦੇ ਫਿਊਚਰ ਦੇ ਨਾਲ ਖਿਲਵਾੜ ਕਰ ਰਹੇ ਹੋ। ਜੇ ਕੋਈ ਇਸ ਪਾਰਟੀ ਦਾ ਜਾਂ ਕੋਈ ਅਫੀਸ਼ੀਅਲ ਇਸ 'ਤੇ ਵੀਡੀਓ ਦੇਖ ਰਿਹਾ ਨਾ, ਤਾਂ ਤੁਹਾਨੂੰ ਮੈਂ ਨੈਕਸਟ ਸਲਾਈਡ ਦੇ ਵਿੱਚ ਦਿਖਾਉਣਾ ਕਿ ਭਰਤੀ ਕਦੋਂ ਦੀ ਚੱਲੀ ਹੋਈ ਹੈ ਅਤੇ ਕੀ ਜਿਹੜਾ ਹੈਗਾ ਪ੍ਰੋਸੈਸ ਚੱਲ ਰਿਹਾ। ਅਤੇ ਇਹ ਤੁਸੀਂ ਦੇਖ ਸਕਦੇ ਹੋ, ਜਿਹੜੀ Punjab Police Constable ਦੋ ਹਜ਼ਾਰ ਚੌਵੀ ਦੀ ਭਰਤੀ ਆਈ ਸੀ, ਇਹ ਉਨੱਤੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਮਤਲਬ ਕਿ ਐਡਵਰਟਾਈਜ਼ਮੈਂਟ ਆ ਗਈ ਸੀ ਅਤੇ ਚੌਦਾਂ ਮਾਰਚ ਦੋ ਹਜ਼ਾਰ ਚੌਵੀ ਤੋਂ ਲੈ ਕੇ ਚਾਰ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਜਿਹੜੇ ਹੈਗੇ ਆ ਆਪਣੇ ਫੋਰਮ ਫਿਲ ਹੋ ਗਏ ਸੀ, ਠੀਕ ਹੈ, ਫੋਰਮ ਅਪਲਾਈ ਮਤਲਬ ਕਿ ਸ਼ੁਰੂ ਹੋ ਗਏ ਸੀ। ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਤੋਂ ਲੈ ਕੇ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਤੱਕ ਐਗਜ਼ਾਮ ਡੇਟ ਚੱਲੀ। ਅਤੇ ਇਸ ਵਾਰ ਤੁਸੀਂ ਜਿਹੜਾ ਹੈਗਾ ਦੋ ਹਜ਼ਾਰ ਪੱਚੀ ਵਾਲਿਆਂ ਦਾ ਪੇਪਰ ਵੀ ਛੇਤੀ ਲੈ ਲਿਆ, ਦੋ ਹਜ਼ਾਰ ਚੌਵੀ ਵਾਲਿਆਂ ਦਾ ਰਿਜ਼ਲਟ ਵੀ ਨਹੀਂ ਦਿੱਤਾ ਸੀਗਾ। ਤਾਂ ਕਰਕੇ ਤੁਹਾਡੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਤੁਹਾਡੀ ਗਲਤੀ ਦੇ ਕਾਰਨ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਨੇ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਦੀਆਂ ਸੀਟਾਂ ਖਰਾਬ ਕਰੀਆਂ। ਇੱਥੇ ਜਿਹੜੇ ਸਕੋਰ ਕਾਰਡ ਆ ਗਏ ਸੀ, ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਆ ਗਏ ਸੀਗੇ, ਠੀਕ ਹੈ। ਅਤੇ ਇਹ ਤੋਂ ਬਾਅਦ ਫਿਜ਼ੀਕਲ ਹੋਇਆ ਦਸੰਬਰ ਤੱਕ, ਠੀਕ ਹੈ, ਫਿਜ਼ੀਕਲ ਚੱਲਿਆ ਇੱਕ ਦਸੰਬਰ ਤੱਕ। ਫਿਰ ਡੀ ਵੀ ਦੀ ਡੇਟ ਆਈ ਉਨੱਤੀ ਜਨਵਰੀ ਤੋਂ ਲੈ ਕੇ ਦਸ ਫਰਵਰੀ ਤੱਕ। ਅਤੇ ਇਹਦੇ ਵਿੱਚ ਇਹ ਤੋਂ ਬਾਅਦ ਜਾ ਕੇ ਮਤਲਬ ਕਿ ਈ ਡਬਲਯੂ ਐਸ ਕੈਟਾਗਰੀ ਦਾ ਕੇਸ ਵੀ ਲੱਗਿਆ ਸੀ ਇੱਕ, ਠੀਕ ਹੈ। ਉਦੋਂ ਬਾਅਦ ਲੇਟ ਹੁੰਦੇ ਹੁੰਦੇ ਫਾਈਨਲ ਰਿਜ਼ਲਟ ਮਤਲਬ ਕਿ ਕੁੱਲ ਮਿਲਾ ਕੇ ਅਠਾਈ ਮਈ ਨੂੰ ਆ ਗਿਆ ਸੀਗਾ। ਅਠਾਈ ਮਈ ਤੋਂ ਬਾਅਦ ਰਿਜ਼ਲਟ ਆਇਆ, ਇਹ ਤੋਂ ਬਾਅਦ ਰਿਜ਼ਲਟ ਨੂੰ ਦੁਬਾਰਾ ਰਿਵਾਈਜ਼ ਕੀਤਾ ਗਿਆ। ਕਿਉਂ ਵੀ ਤੁਹਾਡੇ ਕੋਲ ਟੀ ਸੀ ਐਸ ਐਡੀ ਵੱਡੀ ਕੰਪਨੀ ਆ, ਠੀਕ ਹੈ, ਤੁਹਾਡੇ ਕੋਲ ਇਹ ਸਤਾਰਾਂ ਸੌ ਛਿਆਲੀ ਬੱਚਿਆਂ ਦਾ ਰਿਜ਼ਲਟ ਨਹੀਂ ਜਦੋਂ ਸਹੀ ਹੋਇਆ, ਤੁਸੀਂ ਹੋਰ ਕੀ ਕਰ ਲਓਗੇ ਟਾਈਮ ਨਾਲ? ਸਤਾਰਾਂ ਸੌ ਛਿਆਲੀ ਕੈਂਡੀਡੇਟਸ ਦਾ ਰਿਜ਼ਲਟ ਕਿੱਡੀ ਗੱਲ ਆ, ਊਂ ਤੁਸੀਂ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਸੋਥੋਂ ਸਤਾਰਾਂ ਸੌ ਛਿਆਲੀ ਬੱਚਿਆਂ ਦਾ ਰਿਜ਼ਲਟ ਨਹੀਂ ਇੰਨੇ ਟਾਈਮ 'ਚ ਮਤਲਬ ਕਿ ਸਹੀ ਹੋਇਆ। ਫਿਰ ਇੱਕ ਅਗਸਤ ਨੂੰ ਦੁਬਾਰਾ ਤੁਸੀਂ ਜਿਹੜਾ ਰਿਵਾਈਜ਼ ਰਿਜ਼ਲਟ ਕਰਤਾ, ਠੀਕ ਹੈ। ਅਤੇ ਚਲੋ ਫਿਰ ਅਗਸਤ ਦੇ ਮਿਡ ਤੱਕ ਆਪਣਾ ਡਿਸਟ੍ਰਿਕਟ ਅਲੋਟਮੈਂਟ ਹੋ ਗਈ ਸੀ, ਠੀਕ ਹੈ। ਜਿਹੜੇ ਬੱਚਿਆਂ ਨੂੰ ਆਰਮਡ ਕੈਡਰ ਕੈਡਰ ਮਿਲਿਆ ਸੀ, ਉਹਨਾਂ ਨੂੰ ਬਟਾਲੀਅਨਸ ਮਿਲ ਗਈਆਂ ਸੀ ਅਤੇ ਮੈਡੀਕਲ ਸਟਾਰਟ ਹੋ ਗਿਆ ਸੀ ਸਤੰਬਰ ਤੱਕ। ਮਤਲਬ ਕਿ ਸਾਰਾ ਪ੍ਰੋਸੈਸ ਤੁਹਾਡਾ ਸਤੰਬਰ ਦੇ ਐਂਡ ਤੱਕ ਜਾ ਕੇ ਕੰਪਲੀਟ ਹੋ ਗਿਆ ਸੀਗਾ, ਠੀਕ ਹੈ। ਸਤੰਬਰ ਤੋਂ ਬਾਅਦ ਤੁਸੀਂ ਲਾ ਲਓ ਵੀ ਹੁਣ ਤੱਕ ਦਸੰਬਰ ਹੋ ਗਿਆ, ਤਿੰਨ ਚਾਰ ਮਹੀਨੇ ਦਸੰਬਰ ਕੱਲ੍ਹ ਨੂੰ ਮਤਲਬ ਕਿ ਨਵਾਂ ਸਾਲ ਚੜ੍ਹ ਜੂਗਾ। ਚਾਰ ਮਹੀਨੇ ਤੁਸੀਂ ਫਾਲਤੂ ਖਰਾਬ ਕਰੇ, ਬੱਚਿਆਂ ਦੇ ਉੱਤੇ ਫਾਲਤੂ ਸਟ੍ਰੈਸ ਪਾਇਆ। ਤੁਸੀਂ ਸਿੱਧੇ ਹੀ ਕਹਿ ਦਿਓ ਹਾਂ ਵੀ ਅਸੀਂ ਤਾਂ ਨੌਕਰੀ ਜਿਹੜੀ ਹੈਗੀ ਸਿਰੇ ਨਹੀਂ ਚਾੜ੍ਹਨਾ ਚਾਹੁੰਦੇ। ਤੁਸੀਂ ਵਾਰ-ਵਾਰ ਹਰੇਕ ਸਪੀਚ ਦੇ ਵਿੱਚ ਜਾਂਦੇ ਹੋ, ਗੱਲ ਤੁਸੀਂ ਸੇਮ ਕਰਨੀ ਹੁੰਦੀ ਹੈ ਕਿ ਅਸੀਂ ਨੌਕਰੀਆਂ ਕੱਢ ਰਹੇ ਹਾਂ। ਨੌਕਰੀ ਜੋ ਐਂ ਵੀ ਕਹਿ ਦਿਓ ਅਸੀਂ ਆਹ ਨੌਕਰੀ ਪਹਿਲੀ ਵਾਰ 'ਚ ਜੁਆਇਨ ਕਰਾਤੀ ਬਿਨਾਂ ਧਰਨੇ ਤੋਂ। ਕੋਈ ਟੀਚਰ ਹੋਣ, ਟੀਚਰਾਂ ਦੀਆਂ ਭਰਤੀਆਂ ਆਈਆਂ ਸੀ ਅਤੇ ਉਹਨਾਂ 'ਚੋਂ ਅੱਧੇ ਬੱਚਿਆਂ ਨੂੰ ਜਿਹੜੇ ਹੈਗੇ ਹੈਗੇ ਜੁਆਇਨਿੰਗ ਲੈਟਰ ਮਿਲ ਗਏ ਸੀ। ਜਿਹੜੇ ਬੱਚਿਆਂ ਨੇ ਜੁਆਇਨਿੰਗ ਨਹੀਂ ਕਰੀ, ਉਹ ਅਗਲੇ ਦਿਨ ਰਿਟ ਲੱਗੀ ਕਿਸੇ ਤਰੀਕੇ ਨਾਲ, ਉਹ ਤੁਹਾਡੇ ਕਰਕੇ ਜੇ ਤੁਸੀਂ ਉਹ ਕਿਸੇ ਤਰੀਕੇ ਨਾਲ ਉਹਨੂੰ ਸਹੀ ਕਰੋ ਤਾਂ ਉਹ ਬੱਚੇ ਵੀ ਜਿਹੜੇ ਹੈਗਾ ਜੁਆਇਨ ਕਰ ਸਕਣ। ਅੱਧੇ ਬੱਚੇ ਰਹਿ ਗਏ ਜਿਨ੍ਹਾਂ ਨੇ ਹਾਜ਼ਰੀ ਨਹੀਂ ਲਵਾਈ ਸੀ, ਅੱਧੇ ਬੱਚਿਆਂ ਨੂੰ ਜੁਆਇਨਿੰਗ ਲੈਟਰ ਮਿਲ ਗਈ, ਅੱਧਿਆਂ ਨੂੰ ਮਿਲੇ ਨਹੀਂ। ਅਤੇ P C P S P C L ਦੀ ਆਈ ਸੀ ਭਰਤੀ, ਉਹਨਾਂ ਨੇ ਧਰਨੇ ਲਾ ਲਾ ਕੇ ਭਰਤੀ ਜਿਹੜੀ ਹੈਗੀ ਸਿਰੇ ਚੜ੍ਹਾਈ। ਅਤੇ ਜੇ ਤੁਹਾਡੇ ਰੀਸੈਂਟਲੀ ਪੇਪਰ ਦੀ ਗੱਲ ਕਰੀਏ ਮਾਨ ਸਾਹਿਬ, ਤਾਂ ਪੀ ਟ੍ਰਿਪਲ ਐਸ ਬੀ ਬੋਰਡ ਆ ਤੁਹਾਡਾ, ਠੀਕ ਹੈ, ਉਹਨੇ ਪੇਪਰ ਲਿਆ ਸੀਗਾ ਜੇਲ੍ਹ ਵਾਰਡਨ ਦਾ ਦੋ ਹਜ਼ਾਰ ਚੌਵੀ 'ਚ, ਅੱਠ ਆਫ ਦੋ ਹਜ਼ਾਰ ਚੌਵੀ। ਚਲੋ ਉਹਦੇ ਮਤਲਬ ਕਿ ਹੁਣ ਕਾਉਂਸਲਿੰਗ ਹੋਈ ਹੈ, ਉਹ ਕਾਉਂਸਲਿੰਗ ਹੋਈ ਹੈ, ਹੁਣ ਇਹ ਨਹੀਂ ਪਤਾ ਉਹ ਭਰਤੀ ਕਦੋਂ ਸਿਰੇ ਚੜੂਗੀ, ਕਿਉਂਕਿ ਉਹ ਅੱਠ ਅਗਸਤ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਇਆ ਸੀਗਾ, ਠੀਕ ਹੈ। ਹੁਣ ਉਹ ਹਾਲੇ ਤੱਕ ਉਹਦੀ ਕਾਉਂਸਲਿੰਗ ਹੋਈ ਆ, ਹਾਲੇ ਅੱਗੇ ਪਤਾ ਨਹੀਂ ਉਹਦਾ ਮੈਡੀ ਮੁਡੀਕਲ, ਉਹਦਾ ਤਾਂ ਬਹੁਤ ਦੂਰ ਦੀਆਂ ਗੱਲਾਂ ਨੇਗੀਆਂ, ਪਤਾ ਹੀ ਨਹੀਂ ਉਹਦਾ ਕਦੋਂ ਕੀ ਹੋਣਾ, ਕਦੋਂ ਨਾ, ਕਦੋਂ ਉਹਦੀ ਜੁਆਇਨਿੰਗ ਹੋਣੀ ਆ। ਉਹਦਾ ਆਪਾਂ ਇਹਦਾ ਪੀ ਟ੍ਰਿਪਲ ਐਸ ਬੋਰਡ ਹੈ ਤਾਂ ਤੁਸੀਂ ਕੋਈ ਵੀ ਨੌਕਰੀ ਭੁੱਲ ਜਾਓ, ਠੀਕ ਹੈ। ਇੱਕ ਕਲਰਕ ਦੀ ਟਾਈਪਿੰਗ ਲਿਸਟ ਆਈ ਸੀਗੀ, ਉਹ ਪੇਪਰ 'ਚ ਇੰਨੀ ਮਤਲਬ ਕਿ ਇੰਨਾ ਰੌਲਾ ਪਿਆ ਉਹਦਾ ਪੇਪਰ ਦਾ ਲੀਕਿੰਗ ਦਾ, ਉਹਦਾ ਪੇਪਰ ਦਾ ਨਕਲ ਦਾ, ਉਹਦੀ ਤੁਸੀਂ ਨੇ ਟਾਈਪਿੰਗ ਡੇਟ ਕੱਢਤੀ, ਟਾਈਪਿੰਗ ਲਿਸਟ ਕੱਢਤੀ, ਠੀਕ ਹੈ। ਅਤੇ ਤੁਸੀਂ ਨੇ ਲੇਬਰ ਇੰਸਪੈਕਟਰ ਦਾ ਪੇਪਰ ਲਿਆ ਸੀਗਾ, ਲੇਬਰ ਇੰਸਪੈਕਟਰ ਦੇ ਮੇਰੇ ਕੋਲ ਪਰਸਨਲੀ ਜਿਹੜੇ ਮੇਰੇ ਨਾਲ ਬੱਚੇ ਲਿੰਕ 'ਚ ਸੀਗੇ, ਉਹਨਾਂ ਨੇ ਖੁਦ ਆ ਕੇ ਦੱਸਿਆ ਕਿ ਸਰ ਹਾਂ ਵੀ ਸਾਡੇ ਜਿਹੜੇ ਹੈਗਾ ਜਿੱਥੇ ਸਾਡਾ ਪੇਪਰ ਹੋਇਆ ਸੀਗਾ, ਸਾਡੇ ਲੋਕਲ ਕਾਲਜ ਦੇ ਵਿੱਚ ਪੇਪਰ ਹੋਇਆ, ਉੱਥੇ ਨਾ ਤਾਂ ਕੋਈ ਚੈਕਿੰਗ ਸੀ, ਨਾ ਜਿਹੜੇ ਹੈਗੇ ਅੱਗੇ ਡੋਰ ਚੈੱਕਰ ਸੀਗੇ ਅਤੇ ਨਾ ਉੱਥੇ ਮੈਟਲ ਡਿਟੈਕਟਰ ਸੀਗੇ। ਬੱਚੇ ਫੋਨ ਵਿੱਚ ਤਾਂ ਨਾਲ ਲੈ ਕੇ ਜਾ ਰਹੇ ਸੀ। ਇੱਕ ਬੱਚੇ ਨੇ ਮੈਨੂੰ ਆ ਕੇ ਖੁਦ ਜਿਹੜਾ ਹੈਗਾ ਮੇਰੇ ਕੋਲੇ ਮਤਲਬ ਕਿ ਉਹਨੇ ਗੱਲ ਦੱਸੀ ਕਿ ਸਰ ਮੇਰੇ ਨਾਲ ਮਤਲਬ ਕਿ ਕੋਈ ਮੁੰਡਾ ਜਿਹੜਾ ਹੈਗਾ ਅੰਦਰ ਫੋਨ ਲੈ ਗਿਆ ਸੀ ਅਤੇ ਬਾਅਦ 'ਚੋਂ ਵਾਪਸ ਬਾਹਰ ਰੱਖ ਕੇ ਗਿਆ। ਉਹ ਵੀ ਆਪ ਉਹਨੇ ਆਪ ਕਿਹਾ ਕਿ ਸਰ ਮੇਰੇ ਕੋਲ ਵੀ ਫੋਨ ਆ, ਮੈਂ ਕੀ ਕਰਾਂ ਇਹਦਾ, ਉਹ ਆਪ ਬਾਹਰ ਰੱਖ ਕੇ ਗਿਆ। ਨਹੀਂ ਕਿਸੇ ਨੇ ਨਾ ਕਿਸੇ ਦੀ ਜੇਬ 'ਚ ਹੱਥ ਲਾਇਆ, ਨਾ ਕਿਸੇ ਦੇ ਮਤਲਬ ਕਿ ਕੁਛ ਕਿਤੇ ਕੁਛ ਵੀ ਚੈੱਕ ਨਹੀਂ ਕੀਤਾ ਗਿਆ, ਠੀਕ ਹੈ। ਅਤੇ ਤੁਹਾਡਾ ਆਹ ਰੀਸੈਂਟਲੀ ਹੁਣ ਪੇਪਰ ਹੋਣੇ ਹੋ ਰਹੇ ਨੇ ਸੀਨੀਅਰ ਅਸਿਸਟੈਂਟ ਦੇ, ਸੀਨੀਅਰ ਅਸਿਸਟੈਂਟ ਦਾ ਇੱਕੀ ਤਰੀਕ ਨੂੰ ਪੇਪਰ ਹੋਇਆ ਸੀ, ਇੰਨੇ ਲੋਕਲ ਸੈਂਟਰ ਪਾਏ ਗਏ ਨੇ, ਠੀਕ ਹੈ, ਅਤੇ ਸੈਂਟਰ ਵੀ ਘੱਟੋ ਘੱਟ ਪੰਜ ਤੋਂ ਛੇ ਦਿਨ ਜਿਹੜਾ ਹੈਗਾ ਪਹਿਲਾਂ ਪਤਾ ਲੱਗ ਗਿਆ ਸੀਗਾ। ਤੁਸੀਂ ਪਹਿਲਾਂ ਜਦੋਂ ਇੱਕ ਵਾਰ ਪੇਪਰ ਹੋਇਆ ਸੀਗਾ, ਜਿਸ ਕਰਕੇ ਇਸ ਚੀਜ਼ ਦਾ ਰੌਲਾ ਪਿਆ ਸੀ ਕਿ ਸੈਂਟਰ ਬਹੁਤ ਦੂਰ ਗਏ ਨੇ, ਕਿਉਂਕਿ ਵਿੱਚ ਮਾਨਸਾ ਵਾਲੇ ਬੱਚਿਆਂ ਦੇ ਪਠਾਨਕੋਟ ਸੈਂਟਰ ਆਏ ਸੀ। ਚਲੋ ਉਹ ਆਪਾਂ ਮੰਨਦੇ ਹਾਂ ਕਿ ਪੇਪਰ ਜ਼ਿਆਦਾ ਦੂਰ ਸੀ, ਘੱਟੋ ਘੱਟ ਦੂਜੇ ਜ਼ਿਲ੍ਹੇ ਦੇ ਵਿੱਚ ਤਾਂ ਪੇਪਰ ਜਾਵੇ, ਇੱਕ ਜ਼ਿਲ੍ਹੇ ਤੋਂ ਛੱਡ ਕੇ ਉਹਦੇ ਨਾਲ ਦੇ ਮਤਲਬ ਕਿ ਗੁਆਂਢੀ ਜ਼ਿਲ੍ਹੇ ਦੇ ਵਿੱਚ ਤਾਂ ਤੁਸੀਂ ਬੱਚੇ ਦਾ ਪੇਪਰ ਪਾ ਸਕਦੇ ਹੋ। ਤੁਸੀਂ ਬੱਚਾ ਤਿੰਨ ਕਿਲੋਮੀਟਰ ਜਾਂਦਾ ਤੁਰ ਕੇ, ਉਹ ਜਾ ਕੇ ਆਪਦਾ ਪੇਪਰ ਦੇ ਆਉਂਦਾ ਆਪਦੇ ਲੋਕਲ ਸੈਂਟਰ 'ਚ। ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂ ਵੀ ਇਹ ਚੀਜ਼ ਗਲਤ ਹੈ। ਇਹ ਚੀਜ਼ ਉਹਨਾਂ ਬੱਚਿਆਂ ਲਈ ਗਲਤ ਹੈ ਜਿਹੜੇ ਬੱਚੇ ਮਤਲਬ ਕਿ ਜਿਨ੍ਹਾਂ ਬੱਚਿਆਂ ਨੇ ਤਿਆਰੀ ਕਰੀ ਹੋਈ ਹੈ, ਜਿਹੜੇ ਹਾਂ ਬੱਚੇ ਹੈਗੇ ਨੇ ਕੈਪੇਬਲ ਹੈਗੇ ਨੇ, ਜਿਨ੍ਹਾਂ ਕੋਲ ਮਾੜਾ ਮੋਟਾ ਪੈਸਾ, ਉਹ ਨਕਲ ਚਲਾ ਸਕਦੇ ਨੇ। ਹੁਣ ਜਿਹੜੇ ਬੱਚਿਆਂ ਦੀ ਕਿਸੇ ਦੀ ਜਾਣ ਪਛਾਣ ਹੈਗੀ ਆ, ਉਹ ਤਿੰਨ ਚਾਰ ਕਿਲੋਮੀਟਰ ਦੇ ਏਰੀਏ ਜਿਹਨੂੰ ਕੋਈ ਜਿਹਦੀ ਕੋਈ ਪਹੁੰਚ ਹੈਗੀ ਆ, ਤੁਹਾਡੀ ਸਰਕਾਰ ਦੇ ਬੰਦਿਆਂ ਨਾਲ ਹੀ ਹੋਵੇ, ਕੀ ਪਤਾ ਪਹੁੰਚ, ਕੀ ਪਤਾ ਤੁਸੀਂ ਆਪਦੇ ਫਾਇਦੇ ਖਾਤਰ ਹੀ ਕਰ ਰਹੇ ਹੋ ਵੀ ਹਾਂ ਅਸੀਂ ਮਤਲਬ ਕਿ ਕਰਪਸ਼ਨ ਹੋ ਜੂਗੀ ਮਾੜੀ ਮੋਟੀ ਅਤੇ ਮਾੜਾ ਮੋਟਾ ਪੈਸਾ ਬਣ ਜੂਗਾ, ਫੰਡ ਹੋ ਜੂਗਾ ਅਤੇ ਅਸੀਂ ਜਾ ਕੇ ਭਰਤੀਆਂ ਸਿਰੇ ਚਾੜ੍ਹ ਲਾਂਗੇ, ਨਾਲੇ ਆਪਦੇ ਬੱਚਿਆਂ ਨੂੰ ਸੀਟਾਂ ਦੇ ਦਾਂਗੇ, ਸਾਡੇ ਹੀ ਕੰਮ ਆਉਣਗੇ ਗਾਹਾਂ ਜਾ ਕੇ।
ਹੋ ਸਕਦਾ ਸੋ ਹੋਣ ਨੂੰ ਕੀ ਨਹੀਂ ਹੋ ਸਕਦਾ? ਜੇ ਦੋ ਸਾਲ ਭਰਤੀ ਲੇਟ ਹੋ ਸਕਦੇ ਤਾਂ ਇਹ ਚੀਜ਼ ਵੀ ਹੋ ਸਕਦੀ ਆ। ਤੁਸੀਂ ਜੁਆਇਨਿੰਗ ਦੇਣੀ ਨਹੀਂ, ਗੱਲਾਂ ਮਾਰਨੀਆਂ ਨੇ, ਠੀਕ ਹੈ। ਅਤੇ ਹੁਣ ਕਈ ਬੱਚਿਆਂ ਨੇ ਮਤਲਬ ਕਿ ਮੈਨੂੰ ਪਰਸਨਲੀ ਕਾਲ ਕਰੀ ਕਿ ਸਰ ਅਸੀਂ ਹੈੱਡਕੁਆਟਰ ਵਾਰ ਵਾਰ ਮਤਲਬ ਕਿ ਕਾਲ ਲਾ ਰਹੇ ਹਾਂ, ਅਸੀਂ ਮਤਲਬ ਕਿ ਨੰਬਰ ਵੀ ਕਈ ਵਾਰ ਤਾਂ ਉਹ ਫੋਨ ਹੀ ਨਹੀਂ ਚੱਕ ਰਹੇ ਹੈਗੇ, ਅਤੇ ਜਦੋਂ ਫੋਨ ਚੱਕਦੇ ਨੇ ਤਾਂ ਉਹ ਕਹਿ ਦਿੰਦੇ ਆ ਵੀ ਸਾਡੇ ਵੱਲੋਂ ਸਾਰਾ ਫਾਈਲਾਂ ਡਨ ਹੋ ਚੁੱਕੀਆਂ ਨੇਗੀਆਂ, ਹੁਣ ਸਾਰੀ ਜਿਹੜੀ ਗੱਲ ਹੈ ਉਹ ਖੜ੍ਹੀ ਆ ਮਾਨ ਸਾਹਿਬ 'ਤੇ, ਤੁਹਾਨੂੰ ਕਦੋਂ ਉਹ ਡੇਟ ਦੇਣੀ, ਕਦੋਂ ਨਿਯੁਕਤੀ ਪੱਤਰ ਦੇਣਗੇ। ਤਾਂ ਮਾਨ ਸਾਹਿਬ, ਜੇ ਤੁਸੀਂ ਬੱਚਿਆਂ ਦਾ ਜਿਨ੍ਹਾਂ ਦੇ ਤੋਂ ਤੁਸੀਂ ਮਤਲਬ ਕਿ ਕਹਿ ਕਹਿ ਕੇ ਤੁਸੀਂ ਇਹ ਆਪਦੀ ਸਰਕਾਰ ਬਣਾਈ ਸੀ ਕਿ ਹਾਂ ਨੌਕਰੀਆਂ ਕੱਢ ਦਾਂਗੇ, ਪੰਜਾਬ ਦੇ ਬੱਚਿਆਂ ਨੂੰ ਬਾਹਰ ਜਾਣੋਂ ਹਟਾ ਦਾਂਗੇ, ਉਹੀ ਇੱਕ ਵਾਅਦਾ ਹੈ। ਮਤਲਬ ਕਿ ਮੋਸਟਲੀ ਕਿਸੇ ਵੀ ਸਟੇਟ ਦੇ ਵਿੱਚ, ਕਿਸੇ ਵੀ ਸਰਕਾਰ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਕੀ ਚੀਜ਼ ਹੁੰਦੀ ਆ, ਜਿਹੜਾ ਉਹ ਯੂਥ ਆ ਨਾ ਉੱਥੋਂ ਦਾ, ਉਹ ਯੂਥ ਨੌਕਰੀ ਮੰਗਦਾ, ਉਹ ਯੂਥ ਆਪਦਾ ਕੰਮਕਾਰ ਮੰਗਦਾ ਕਿ ਸਾਨੂੰ ਇੱਥੇ ਇਸ ਸਟੇਟ ਦੇ ਵਿੱਚ ਰਹਿ ਕੇ, ਇਸ ਦੇਸ਼ ਦੇ ਵਿੱਚ ਰਹਿ ਕੇ ਸਾਨੂੰ ਨੌਕਰੀ ਮਿਲੇ ਤਾਂ ਜੋ ਅਸੀਂ ਜਿਹੜਾ ਹੈਗਾ ਕਾਮਯਾਬ ਹੋ ਸਕੀਏ। ਪਰ ਤੁਸੀਂ ਇਹੀ ਮਤਲਬ ਕਿ ਇਹ ਜੇ ਆਪਾਂ ਕਿਸੇ ਵੀ ਸਰਕਾਰ ਦਾ ਇਹ ਪੁਆਇੰਟ ਮੰਨੀਏ ਨਾ, ਤਾਂ ਇਹ ਇੱਕ ਨੰਬਰ ਪੁਆਇੰਟ ਬਣੂਗਾ। ਜੇ ਸਭ ਤੋਂ ਪਹਿਲ 'ਤੇ ਕੀ ਚੀਜ਼ ਨੂੰ ਮੱਦੇ ਨਜ਼ਰ ਰੱਖਣਾ, ਤਾਂ ਜੋਬ ਕਿਸੇ ਵੀ ਗੌਰਮੈਂਟ ਦੀ ਪਹਿਲਾ ਪੁਆਇੰਟ ਹੋਣਾ ਚਾਹੀਦਾ ਬੱਚਿਆਂ ਨੂੰ ਜਿਹੜੇ ਹੈਗੇ ਆ ਯੂਥ ਨੂੰ, ਉਹਨਾਂ ਨੂੰ ਜੋਬ ਪ੍ਰੋਵਾਈਡ ਕਰਵਾਉਣਾ। ਤੁਸੀਂ ਇਸ ਚੀਜ਼ ਨੂੰ ਕਹਿ ਕੇ ਤੁਸੀਂ ਆਪਣੀ ਸਰਕਾਰ ਬਣਾਈ ਹੈ, ਤੁਸੀਂ ਕਰਿਆ ਕੁਛ ਨਹੀਂ। ਜਿੰਨੀਆਂ ਨੌਕਰੀਆਂ ਲਈਆਂ ਸਾਰੀਆਂ ਧਰਨੇ ਨਾਲ। ਅਤੇ ਆਹ ਜਿਹੜੀ ਪੰਜਾਬ ਸਰਕਾਰ punjabpolice ਦੀ ਨੌਕਰੀ ਆਉਂਦੀ ਹੈ, ਇਹ ਚਲੋ ਰੈਗੂਲਰ ਤੁਸੀਂ ਕੱਢੀ ਜਾਂਦੇ ਹੋ, ਪਰ ਰੈਗੂਲਰ ਕੱਢ ਕੇ ਵੀ ਇੱਕ ਭਰਤੀ ਉਹ ਸਿਰੇ ਚਾੜ੍ਹੀ ਆ, ਉਹਦਾ ਵੀ ਕੱਢੀ ਤਾਂ ਜਿੰਨੀਆਂ ਮਰਜ਼ੀ ਨੋਟੀਫਿਕੇਸ਼ਨਾਂ ਦੇਈ ਜਾਓ, ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ। ਕੋਈ ਨਾ ਦੋ ਹਜ਼ਾਰ ਪੱਚੀ ਵਾਲਿਆਂ ਦੇ ਹੁਣ ਆਪਾਂ ਗੱਲ ਕਰੀਏ, ਇਹ ਚਲੋ ਦੋ ਹਜ਼ਾਰ ਚੌਵੀ ਵਾਲਿਆਂ ਦਾ ਜਿਹੜਾ ਹੈਗਾ ਤੁਸੀਂ ਹੁਣ ਨਿਯੁਕਤੀ ਪੱਤਰ ਕਦੋਂ ਦੇਣੇ ਆ ਕਦੋਂ ਨਾ। ਸਾਡੀ ਅਪੀਲ ਹੈ ਹੱਥ ਜੋੜ ਕੇ ਮਾਨ ਸਾਹਿਬ ਕਿ ਜੇ ਕੋਈ ਇਹ ਵੀਡੀਓ ਦੇਖ ਰਿਹਾ ਤਾਂ ਕਿਰਪਾ ਕਰਕੇ ਆਪਦਾ ਜਿਹੜਾ ਹੈਗਾ ਸਰਕਾਰ ਨੂੰ ਜਾਗਰੂਕ ਕਰੋ ਅਤੇ ਸਾਨੂੰ ਇਹ ਨਾ ਹੋਵੇ ਸਾਨੂੰ ਦੁਬਾਰੇ ਧਰਨਾ ਲਾਉਣਾ ਪਵੇ। ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਹੈਗਾ ਤੀਹ ਦਸੰਬਰ ਨੂੰ, ਤੀਹ ਤੋਂ ਸ਼ਾਇਦ ਇਕੱਤੀ ਦਸੰਬਰ ਨੂੰ ਨੋਟਿਸ ਮਤਲਬ ਕਿ ਪਬਲਿਸ਼ ਕਰਤਾ ਸੀ ਅਤੇ ਦੋ ਤਿੰਨ ਤਰੀਕ ਨੂੰ ਜਿਹੜੀ ਹੈਗੀ ਜੁਆਇਨਿੰਗ ਦਿੱਤੀ ਸੀ। ਤਾਂ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਅੱਜ ਦੇ ਦਿਨ, ਅੱਜ ਇਕੱਤੀ ਦਸੰਬਰ ਨੂੰ ਇਹ ਮਤਲਬ ਕਿ ਤੁਸੀਂ ਕੋਈ ਅੱਜ ਹੱਥ ਨੂੰ ਨੋਟਿਸ ਪਬਲਿਸ਼ ਕਰ ਦਿਓ, ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਬੱਚਿਆਂ ਨੂੰ ਜਿਹੜੀ ਹੈਗੀ ਆ ਮਤਲਬ ਕਿ ਜੁਆਇਨਿੰਗ ਦੀ ਜਿਹੜੀ ਹੈਗੀ ਆ ਡੇਟ ਆ ਉਹ ਦਿੱਤੀ ਜਾਵੇ। ਉਹਨਾਂ ਨੂੰ ਕੀ ਕੀ ਜਿਹੜਾ ਮਤਲਬ ਕਿ ਕੁਛ ਉਹਨਾਂ ਦਾ ਪ੍ਰੋਸੈਸ ਹੋਊਗਾ ਉਹ ਸਾਰਾ ਕੁਛ ਬੱਚਿਆਂ ਨੂੰ ਦੱਸਿਆ ਜਾਵੇ, ਕਿਉਂਕਿ ਜਦੋਂ ਪਹਿਲਾਂ ਵੀ ਹੋ ਚੁੱਕਿਆ ਸੀ ਦੋ, ਇਹ ਤਾਂ ਹੁਣ ਤਾਂ ਕੋਈ ਗੱਲ ਹੀ ਨਹੀਂ, ਹੁਣ ਤਾਂ ਜੁਆਇਨਿੰਗ ਲੈਟਰ ਸਭ ਕੁਛ ਜਿਹੜਾ ਹੈਗਾ ਟਾਈਪ ਹੋਇਆ ਪਿਆ, ਉਹ ਵੀ ਮਤਲਬ ਕਿ ਦੋ ਢਾਈ ਮਹੀਨੇ ਪਹਿਲਾਂ ਟਾਈਪ ਹੋ ਗਏ ਸੀ। ਅਗਰ ਕਿਸੇ ਬੱਚੇ ਨੂੰ ਯਾਦ ਹੋਵੇ, ਇੱਕ ਨੋਟਿਸ ਵਾਇਰਲ ਹੋਇਆ ਸੀਗਾ ਆਰਮਡ ਕੈਡਰ ਵਾਲਿਆਂ ਦਾ, ਠੀਕ ਹੈ, ਅਤੇ ਉਸ ਤਰੀਕੇ ਨਾਲ ਹੀ ਮਤਲਬ ਕਿ ਸਾਰਾ ਕੁਛ ਹੋਇਆ ਪਿਆ, ਸਾਰੇ ਫਾਈਲਾਂ ਦੇ ਸਾਈਨ ਹੋਏ ਪਏ ਨੇ। ਜਦੋਂ ਹੈੱਡਕੁਆਟਰ ਵਾਲੇ ਖੁਦ ਇਹ ਚੀਜ਼ ਨੂੰ ਕਲੇਮ ਕਰਦੇ ਨੇ ਕਿ ਅਸੀਂ ਫਾਈਲਾਂ ਜਿਹੜੀਆਂ ਮਾਨ ਸਾਹਿਬ ਦੇ ਆਫਿਸ 'ਚ ਭੇਜ ਦਿੱਤੀਆਂ ਗਈਆਂ ਨੇਗੀਆਂ, ਉਹ ਕਦੋਂ ਜਿਹੜਾ ਹੈਗਾ ਮਤਲਬ ਕਿ ਡੇਟ ਦਿੰਦੇ ਨੇ ਜੁਆਇਨਿੰਗ ਦੀ, ਠੀਕ ਹੈ, ਕਦੋਂ ਉਹਦਾ ਪ੍ਰੋਗਰਾਮ ਰੱਖਦੇ ਨੇ। ਤੁਸੀਂ ਉਹਦੀ ਵਾਹ ਵਾਹ ਖੱਟਣੀ ਹੈ ਤਾਂ ਸਾਨੂੰ ਕਿਰਪਾ ਕਰਕੇ ਇਹ ਦੱਸ ਦਿਓ, ਤੁਸੀਂ ਚਾਹੇ ਦਸ ਦਿਨ ਲੇਟ ਰੱਖ ਦਿਓ, ਪਰ ਸਾਨੂੰ ਇੱਕ ਡੇਟ ਦੇ ਦਿਓ ਵੀ ਅਸੀਂ ਦਸ ਤਰੀਕ ਨੂੰ ਜੁਆਇਨਿੰਗ ਦੇਵਾਂਗੇ, ਗਿਆਰਾਂ ਨੂੰ ਦੇਵਾਂਗੇ, ਪੰਦਰਾਂ ਨੂੰ ਦੇਵਾਂਗੇ। ਤੁਹਾਨੂੰ ਇਹ ਵੀ ਮਤਲਬ ਕਿ ਅਸੀਂ ਤੁਹਾਡੀ ਚੀਜ਼ ਤੁਹਾਡੇ ਲਈ ਹੱਕ 'ਚ ਆਂਗੇ, ਤੁਸੀਂ ਸਾਨੂੰ ਇੱਕ ਜੁਆਇਨਿੰਗ ਡੇਟ ਦੇ ਦਿਓ, ਬੱਚਿਆਂ ਨੂੰ ਕਨਫਰਮ ਕਰਾ ਦਿਓ ਕਿ ਹਾਂ ਅਸੀਂ ਜੁਆਇਨਿੰਗ ਦੇ ਦੇਣੀ ਹੈ, ਇੰਨੀ ਤਰੀਕ ਨੂੰ ਦੇ ਦੇਣੀ ਹੈ, ਚਾਹੇ ਦਸ ਦਿਨ ਹੋਰ ਲੈ ਲਓ, ਵੀਹ ਦਿਨ ਹੋਰ ਲੈ ਲਓ, ਪਰ ਆਹ ਕੰਮ ਨਾ ਕਰੋ ਵੀ ਤੁਸੀਂ ਕੋਈ ਮਤਲਬ ਕਿ ਕੋਈ ਅਪਡੇਟ ਹੀ ਨਹੀਂ ਦੇ ਰਹੇ ਬੱਚੇ। ਇਹ ਮਤਲਬ ਕਿ ਹਰੇਕ ਦੀ ਇਹ ਸੋਚਣ ਵਾਲੀ ਗੱਲ ਹੈ, ਬੱਚੇ ਇਸ ਚੀਜ਼ ਨਾਲ ਸਟ੍ਰੈਸ 'ਚ ਜਾ ਰਹੇ ਨੇ। ਕਈ ਹੁਣ ਜਿਵੇਂ ਲੜਕੀਆਂ ਦੀ ਤਾਂ ਮੇਨ ਪ੍ਰੋਬਲਮ ਹੀ ਇਹ ਹੁੰਦੀ ਹੈ, ਘਰ ਦੇ ਸਿੱਧੇ ਹੀ ਕਹਿੰਦੇ ਆ ਵੀ ਹਾਂ ਕੁਛ ਨਹੀਂ ਕਰਨਾ, ਬਸ ਹੁਣ ਬਹੁਤ ਟਾਈਮ ਹੋ ਗਿਆ ਇੰਤਜ਼ਾਰ ਕਰਦੇ ਨੂੰ, ਹੁਣ ਵਿਆਹ ਕਰ ਦਿਓ, ਠੀਕ ਹੈ। ਮੁੰਡਿਆਂ ਦੇ ਅਲੱਗ ਤਰੀਕੇ ਨਾਲ ਪ੍ਰੈਸ਼ਰ ਬਣਦਾ। ਤਾਂ ਕਿਰਪਾ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਜਲਦ ਤੋਂ ਜਲਦ ਆ ਜਿਹੜੀ ਦੋ ਹਜ਼ਾਰ ਚੌਵੀ ਦੇ ਬੱਚਿਆਂ ਨੂੰ ਜੁਆਇਨਿੰਗ ਦਿੱਤੀ ਜਾਵੇ। ਸਾਨੂੰ ਅਸੀਂ ਧਰਨੇ ਦਾ ਜਿਹੜਾ ਰੁੱਖ ਆ ਉਹ ਦੁਬਾਰਾ ਨਹੀਂ ਅਪਣਾਉਣਾ ਚਾਹੁੰਦੇ, ਧਰਨਾ ਦੁਬਾਰਾ ਨਹੀਂ ਲਾਉਣਾ ਚਾਹੁੰਦੇ। ਪਹਿਲਾਂ ਜਿਹੜਾ ਧਰਨੇ ਵਾਲੀ ਗੱਲ ਸੀ, ਧਰਨੇ ਵਾਲੀ ਗੱਲ ਵੀ ਦੱਸ ਦਿੰਦੇ ਹਾਂ। ਜਿਹੜਾ ਹੈਗਾ ਮਤਲਬ ਕਿ ਧਰਨਾ ਲਗਾਇਆ ਗਿਆ ਸੀ, ਠੀਕ ਹੈ, ਧਰਨਾ ਲਗਾਇਆ ਗਿਆ, ਉੱਥੇ ਬੱਚਿਆਂ ਨਾਲ ਇੰਨੀ ਬਦਸਲੂਕੀ ਨਾਲ ਮਤਲਬ ਕਿ ਬਿਹੇਵ ਕੀਤਾ ਗਿਆ, ਠੀਕ ਹੈ। ਉੱਥੋਂ ਦੇ ਜਿਹੜੇ ਟੀਚਰ ਸੀਗੇ, ਜਿਵੇਂ ਅਰੋੜਾ ਇੰਸਟੀਚਿਊਟ ਵਾਲੇ ਆਏ ਸੀਗੇ ਅਤੇ ਪ੍ਰਤਾਪ ਅਕੈਡਮੀ ਵਾਲੇ ਆਏ ਸੀਗੇ, ਡੀ ਡੀ ਅਕੈਡਮੀ ਵਾਲੇ ਸਰ ਆਏ ਸੀ, ਠੀਕ ਹੈ, ਅਤੇ ਆਪਣੇ ਪੋਜ਼ੀਟਿਵ ਵਾਈ ਪੰਜਾਬ ਵਾਲੇ ਸਰ ਆਏ ਸੀਗੇ ਅਤੇ ਉਹ ਮੈਮ ਵੀ ਆਏ ਸੀਗੇ, ਅਤੇ ਮਤਲਬ ਕਿ ਨਾਮੀ ਇੰਸਟੀਚਿਊਟ ਸੀਗੇ, ਸਾਰੇ ਆਏ ਸੀਗੇ। ਪਰ ਜਿਹੜਾ ਮਤਲਬ ਕਿ ਉਹਨਾਂ ਦਾ ਸਿੱਟਾ ਕੀ ਨਿਕਲਿਆ, ਬੱਚਿਆਂ ਨੂੰ ਆਥਣੇ ਵੈਨਾਂ ਦੇ ਵਿੱਚ ਧੱਕੇ ਮਾਰ ਮਾਰ ਕੇ ਵੈਨਾਂ ਦੇ ਵਿੱਚ ਪੁਲਿਸ ਨੇ ਧੱਕੇ ਨਾਲ ਚੜ੍ਹਾਇਆ। ਅਤੇ ਜਿਹੜੇ ਟੀਚਰ ਸੀ, ਇਹ ਮਤਲਬ ਕਿ ਇਹ ਜਿਹੜੇ ਸਾਰੇ ਟੀਚਰ ਸੀ ਨਾ, ਇਹਨਾਂ ਨੂੰ ਚੱਕ ਕੇ ਸੱਤ ਤੋਂ ਅੱਠ ਦਿਨ ਜਿਹੜੇ ਇਹ ਜੇਲ੍ਹ 'ਚ ਰਹੇ, ਇਹਨਾਂ ਦੇ ਪਰਚਾ ਵੀ ਦਿੱਤਾ ਗਿਆ। ਤੁਸੀਂ ਕੀ ਇਹ ਕਿਹੜਾ ਐਜੂਕੇਸ਼ਨ ਮਾਡਲ ਹੈ ਜਿਹੜਾ ਤੁਸੀਂ ਹੋਰ ਸਟੇਟਾਂ ਦੇ ਵਿੱਚ ਅਪਲਾਈ ਕਰੋਗੇ ਵੀ ਹਾਂ ਟੀਚਰਾਂ ਨੂੰ ਬੱਚਿਆਂ ਨੂੰ ਜੇਲ੍ਹਾਂ ਦੇ ਵਿੱਚ ਧੱਕੋਗੇ? ਇਹ ਬੱਚੇ ਤੁਸੀਂ ਇੰਨੇ ਮਤਲਬ ਕਿ ਆਪਾਂ ਕਹਿ ਸਕਦੇ ਇੰਨੇ ਇਹਨਾਂ ਨੂੰ ਗਲਤ ਤਰੀਕੇ ਨਾਲ ਤੁਸੀਂ ਮਹਿਕਮੇ ਦੇ ਵਿੱਚ ਲੈ ਕੇ ਜਾ ਰਹੇ ਹੋ। ਜੇ ਤੁਸੀਂ ਇਹਨਾਂ ਨੂੰ ਇੰਨੀ ਬਦਸਲੂਕੀ ਕਰੋਗੇ ਤਾਂ ਇਹ ਵੀ ਅੱਗੇ ਜਾ ਕੇ ਬਦਸਲੂਕੀ ਕਰਨਗੇ। ਜੇ ਇਹ ਤੁਸੀਂ ਹੁਣ ਆਪ ਮਤਲਬ ਕਿ ਇਸ ਤਰੀਕੇ ਨਾਲ ਬਿਹੇਵ ਕਰ ਰਹੇ ਹੋ ਨਾ, ਤਾਂ ਇਹ ਨਾ ਉਮੀਦ ਰੱਖੋ ਵੀ ਇੱਥੇ ਕਰਪਸ਼ਨ ਨਹੀਂ ਚੱਲੂਗੀ। ਇਹ ਤੁਹਾਡੀ ਗਲਤੀ ਹੈ, ਤੁਸੀਂ ਕਰਪਸ਼ਨ ਚਲਾਉਂਦੇ, ਤੁਸੀਂ ਜ਼ਿੰਮੇਵਾਰ ਹੋ। ਤੁਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਦੀ ਗੱਲ ਕਰਦੇ ਹੋ, ਪਹਿਲਾਂ ਤੁਸੀਂ ਕੋਈ ਇਹ ਚੀਜ਼ ਤਾਂ ਸੋਚੋ ਜਿੱਥੇ ਐਜੂਕੇਸ਼ਨ 'ਤੇ, ਜਿੱਥੇ ਜੋ ਜੋਬ 'ਤੇ ਬੱਚਿਆਂ ਨੂੰ ਧੱਕੇ ਮਾਰ ਰਹੇ ਨੇ। ਚਲੋ ਧਰਨੇ ਵਾਲੀ ਗੱਲ ਠੀਕ ਹੈ, ਧਰਨਾ ਨਹੀਂ ਲਾਉਣਾ ਚਾਹੀਦਾ ਸੀ ਧਰਨਾ, ਪਰ ਇਹ ਚੀਜ਼ ਵੀ ਆਪਾਂ ਤਾਂ ਕਹਿੰਦੇ ਜੇ ਅਸੀਂ ਧਰਨੇ 'ਤੇ ਜਿਹੜੇ ਅਸੀਂ ਗਏ ਸੀ, ਸਾਰੇ ਗਏ ਸੀ ਅਸੀਂ, ਠੀਕ ਹੈ, ਜਿਹੜੇ ਬੱਚੇ ਆਏ ਸਾਡੇ ਨਾਲ ਉਹ ਵੀ ਗਏ, ਠੀਕ ਹੈ। ਅਸੀਂ ਧਰਨੇ 'ਤੇ ਤਾਂ ਮਤਲਬ ਕਿ ਇਹਨੂੰ ਗਲਤ ਕਹਿੰਦੇ ਜੇ ਉੱਥੇ ਅਸੀਂ ਕੁਛ ਗਲਤ ਕਰਦੇ। ਨਾ ਕਿਸੇ ਬੱਚੇ ਨੇ ਜਾਂ ਅਸੀਂ ਸਾਡੇ 'ਚੋਂ ਕਿਸੇ ਨੇ ਵੀ ਕੋਈ ਇਹੋ ਜਿਹਾ ਸਟੈਪ ਨਹੀਂ ਲਿਆ ਜਿਹੜੇ ਨੇ ਮਤਲਬ ਕਿ ਕੋਈ ਵੀ ਗਲਤ ਕੰਮ ਕੀਤਾ ਹੋਵੇ, ਠੀਕ ਹੈ। ਉੱਥੇ ਸ਼ਾਂਤਮਈ ਸ਼ਾਂਤਮਈ ਪ੍ਰਦਰਸ਼ਨ ਨਾਲ ਧਰਨਾ ਚੱਲ ਰਿਹਾ ਸੀ ਅਤੇ ਸ਼ਾਮ ਵੇਲੇ ਜਦੋਂ ਬੱਚਿਆਂ ਨੂੰ ਜਾਂ ਟੀਚਰਾਂ ਨੂੰ ਸਾਰਿਆਂ ਨੂੰ ਵੈਨਾਂ ਦੇ ਵਿੱਚ ਧੱਕਿਆ ਗਿਆ ਨਾ, ਉਦੋਂ ਸਿਰਫ ਬੱਚੇ ਜਿਹੜੇ ਹੈਗੇ ਆ, ਬੱਚੇ ਸਟੂਡੈਂਟ ਸਾਰੇ ਉੱਥੇ ਜਿੰਨਾ ਵੀ ਇਕੱਠ ਸੀ, ਸਾਰੇ ਵਾਹਿਗੁਰੂ ਦਾ ਨਾਮ ਜਪ ਕਰ ਰਹੇ ਸੀਗੇ। ਤੁਸੀਂ ਉਹਨਾਂ ਨੂੰ ਧੱਕੇ ਮਾਰ ਕੇ ਵੈਨਾਂ ਦੇ ਵਿੱਚ ਤੁਹਾਡੇ ਮਤਲਬ ਕਿ ਮੁਲਾਜ਼ਮਾਂ ਨੇ ਚੜ੍ਹਾਇਆ ਅਤੇ ਇਹ ਇੰਨੀ ਮਤਲਬ ਕਿ ਤਸ਼ੱਦਦ ਕਰਕੇ ਬੱਚਿਆਂ ਨੂੰ ਜਾਂ ਸਟੂਡੈਂਟਸ ਨੂੰ, ਟੀਚਰਾਂ ਨੂੰ ਵੈਨਾਂ ਦੇ ਵਿੱਚ ਸਿੱਟਿਆ। ਤਾਂ ਇਹ ਹੁਣ ਇਹ ਤਾਂ ਹੈ ਨਹੀਂ ਆ ਕਿ ਪੋਜ਼ੀਟਿਵ ਐਨਰਜੀ ਨਾਲ ਇਹ ਮਹਿਕਮੇ ਦੇ ਵਿੱਚ ਆਉਣਗੇ। ਫਿਰ ਤੁਸੀਂ ਕਹਿ ਦਿੰਦੇ ਪਿੱਛੋਂ ਆਪਦੇ ਸਟੇਜਾਂ 'ਤੇ ਜਾ ਜਾ ਕੇ ਕਹਿੰਦੇ ਜੇ ਕੋਈ ਕਰਪਸ਼ਨ ਕਰੂਗਾ ਤਾਂ ਉਹਨੂੰ ਇਸ ਤਰੀਕੇ ਨਾਲ ਐਂ ਕੀਤਾ ਜਾਊਗਾ। ਜੋ ਤੁਸੀਂ ਮਹਿਕਮੇ 'ਚ ਬੰਦੇ ਐਂ ਕਰ ਕਰਕੇ ਲਾਉਂਗੇ, ਉਹਨਾਂ ਨੂੰ ਤੰਗ ਕਰ ਕਰਕੇ ਲਾਉਂਗੇ, ਉਹ ਅੱਗੇ ਤੰਗ ਕਰਨਗੇ ਫਿਰ ਉਹ।
ਠੀਕ ਹੈ। ਅਤੇ ਸਾਡੀ ਬਸ ਇਹੀ ਬੇਨਤੀ ਹੈ ਕਿ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਨੂੰ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਕਿਸੇ ਵੀ ਤਰੀਕੇ ਨਾਲ, ਤਿੰਨ ਤਰੀਕ ਨੂੰ ਕਿਸੇ ਹੋਰ ਮਹਿਕਮੇ ਦੀ ਜਿਹੜੀ ਹੈਗੀ ਆ ਉਹਨਾਂ ਦੇ ਸਟੂਡੈਂਟਸ ਦੀ ਜੁਆਇਨਿੰਗ ਹੈ, ਚਾਰ ਤਰੀਕ ਨੂੰ ਜਾਂ ਪੰਜ ਤਰੀਕ ਨੂੰ ਪ੍ਰੋਗਰਾਮ ਰੱਖਿਆ ਜਾਵੇ ਜਾਂ ਇੱਕ ਫਿਕਸ ਡੇਟ ਦਿੱਤੀ ਜਾਵੇ। ਅਸੀਂ ਹੋਰ ਕੁਛ ਨਹੀਂ ਮੰਗ ਕਰਦੇ, ਅਸੀਂ ਮੰਗ ਕਰਦੇ ਹਾਂ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਦੀ ਕਿ ਉਹਨਾਂ ਨੂੰ ਫਿਕਸ ਡੇਟ ਦਿੱਤੀ ਜਾਵੇ, ਉਹਨਾਂ ਨੂੰ ਜੁਆਇਨਿੰਗ ਦੀ ਇੱਕ ਡੇਟ ਦੱਸੀ ਜਾਵੇ ਅਤੇ ਉਹਨਾਂ ਨੂੰ ਜਿਹੜਾ ਹੈਗਾ ਜੁਆਇਨਿੰਗ ਉਹਨਾਂ ਦੇ ਟਾਈਮ ਦੇ ਨਾਲ ਦਿੱਤੀ ਜਾਵੇ, ਤਾਂ ਕਿ ਉਹ ਜਿਹੜਾ ਹੈਗਾ ਉਹ ਵੀ ਉਹਨਾਂ ਦੇ ਮਤਲਬ ਕਿ ਕੋਈ ਹੱਥ 'ਚ ਪੈਸਾ ਆਵੇ, ਕੋਈ ਆਪਦੀ ਜੋਬ 'ਚੋਂ ਕੋਈ ਕੋਈ ਕਿਸੇ ਨੇ ਕੁਛ ਸੋਚਿਆ ਹੋਊ, ਕਿਸੇ ਨੇ ਕੀ ਸੁਪਨਾ ਸੋਚਿਆ ਹੋਊਗਾ। ਤਾਂ ਕਿਰਪਾ ਕਰਕੇ ਇੰਨਾ ਮਤਲਬ ਕਿ ਧੱਕਾ ਨਾ ਕੀਤਾ ਜਾਵੇ ਅਤੇ ਜਿਹੜੀ ਹੈਗੀ ਆ ਜੁਆਇਨਿੰਗ ਜਲਦ ਤੋਂ ਜਲਦ ਦਿੱਤੀ ਜਾਵੇ। ਅਤੇ ਹੁਣ ਜਿਹੜੇ ਗੱਲ ਹੈ ਦੋ ਹਜ਼ਾਰ ਪੱਚੀ ਵਾਲੇ ਸਟੂਡੈਂਟਸ ਦੀ, ਦੇਖੋ ਉਹ ਤੁਹਾਡਾ ਰਿਟ ਤੁਸੀਂ ਲਾਈ ਹੋਈ ਸੀਗੀ, ਉਹਦੇ ਬਾਰੇ ਅਪਡੇਟ ਪਿਛਲੇ ਤੁਹਾਨੂੰ ਕੁਛ ਦਿਨਾਂ ਦੇ ਵਿੱਚ ਜਿਹੜੀ ਹੈਗੀ ਦੇਖ ਲਈ ਸੀ ਤੁਸੀਂ ਨੇ ਕਿ ਜਿਹੜਾ ਤੁਹਾਡਾ ਰਿਜ਼ਲਟ ਆ ਉਹ ਦੁਬਾਰਾ ਰਿਵਾਈਜ਼ ਕੀਤਾ ਜਾਊਗਾ। ਉਹ ਰਿਜ਼ਲਟ ਜਿਹੜਾ ਹੈਗਾ ਕਦੋਂ ਰਿਵਾਈਜ਼ ਕੀਤਾ ਜਾਊਗਾ? ਅਗਰ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਨੂੰ ਜੁਆਇਨਿੰਗ ਮਿਲਦੀ ਹੈ, ਠੀਕ ਹੈ। ਅਤੇ ਹੁਣ ਆਪਾਂ ਇਹ ਚੀਜ਼ ਨੂੰ ਦੇਖਦੇ ਹਾਂ ਕਿ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਲਈ ਕੱਲ੍ਹ ਦੇ ਜਾਂ ਅੱਜ ਦੇ ਦਿਨ ਦੇ ਵਿੱਚ ਵਿੱਚ ਕੁਛ ਅਪਡੇਟ ਆਉਂਦੀ ਹੈ, ਨਹੀਂ ਆਪਾਂ ਇੱਕ ਟਵਿੱਟਰ ਕੈਂਪੇਨ ਚਲਾਵਾਂਗੇ ਇੱਕ ਦੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਹੀ। ਅਗਰ ਉਹ ਟਵਿੱਟਰ ਕੈਂਪੇਨ ਨੇ ਵੀ ਜਾਂ ਕੋਈ ਅਪਡੇਟ ਨਹੀਂ ਆਉਂਦੀ ਜਾਂ ਟਵਿੱਟਰ ਕੈਂਪੇਨ ਦੁਆਰਾ ਕੋਈ ਵੀ ਮਤਲਬ ਕਿ ਐਕਸ਼ਨ ਨਹੀਂ ਲਿਆ ਜਾਂਦਾ, ਤਾਂ ਧਰਨੇ ਨੂੰ ਰੀਸ਼ਡਿਊਲ ਕਰਨਾ ਪਊਗਾ, ਸ਼ਾਂਤਮਈ ਜਿਹੜਾ ਹੈਗਾ ਧਰਨਾ ਰੀਅਰੇਂਜ ਕਰਨਾ ਪਊਗਾ। ਉਹ ਚਲੋ ਅੱਗੇ ਦੀਆਂ ਗੱਲਾਂ ਨੇ, ਪਰ ਆਪਾਂ ਬੱਚਿਆਂ ਦੇ ਨਾਲ ਖੜ੍ਹੇ ਹਾਂ, ਬੱਚਿਆਂ ਦਾ ਸਾਥ ਦੇਵਾਂਗੇ। ਅਤੇ ਬਾਕੀ ਅਗਰ ਅੱਜ ਦੀ ਇਨਫੋਰਮੇਸ਼ਨ ਤੁਹਾਨੂੰ ਚੰਗੀ ਲੱਗੀ ਆ ਅਤੇ ਤੁਸੀਂ ਚਾਹੁੰਦੇ ਹੋ ਕਿ ਜੁਆਇਨਿੰਗ ਮਿਲੇ, ਤਾਂ ਇਸ ਬੱ ਜਿਹੜੀ ਹੈਗੀ ਵੀਡੀਓ ਨੂੰ ਦੋ ਹਜ਼ਾਰ ਚੌਵੀ ਵਾਲੇ ਸਟੂਡੈਂਟਸ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਹੜੀ ਹੈਗੀ ਗੱਲ ਹੋਰ ਵੀ ਅੱਗੇ ਜਿਹੜੀ ਹੈਗੀ ਜਾ ਸਕੇ ਕਿਸੇ ਅਫੀਸ਼ੀਅਲ ਕੋਲੇ, ਕਿਸੇ ਆਪਾਂ ਜਾਂ ਕਿਸੇ ਕਹਿ ਸਕਦੇ ਪਾਰਟੀ ਦੇ ਬੰਦੇ ਕੋਲੇ। ਅਤੇ ਇੱਕ ਮੇਰੀ ਬੱਚਿਆਂ ਨੂੰ ਵੀ ਇਹ ਅਪੀਲ ਹੈ ਕਿ ਅਗਰ ਤੁਹਾਡੇ ਨੋਨ 'ਚ ਕੋਈ, ਕਈ ਵਾਰੀ ਚਲੋ ਬੱਚੇ ਹੁੰਦੇ ਨੇ ਵੀ ਕਿਸੇ ਲੀਡਰ ਨਾਲ, ਕਿਸੇ ਓਪੋਜਿਟ ਲੀਡਰ ਨਾਲ ਜਾਂ ਕਿਸੇ ਪਾਰਟੀ ਦੇ ਲੀਡਰ ਨਾਲ ਜਿਹੜੀ ਮਤਲਬ ਕਿ ਰੂਲ ਕਰ ਰਹੀ ਆ ਆਮ ਆਦਮੀ ਪਾਰਟੀ, ਅਗਰ ਕੋਈ ਇਸ ਦੇ ਨਾਲ ਲਿੰਕ 'ਚ ਹੈ ਤਾਂ ਕਿਰਪਾ ਕਰਕੇ ਇਸ ਚੀਜ਼ ਨੂੰ ਮਤਲਬ ਕਿ ਉਹਨਾਂ ਕੋਲ ਜਾ ਕੇ ਚਾਨਣਾ ਪਾਓ, ਠੀਕ ਹੈ। ਅਤੇ ਚਾਨਣਾ ਪਾਓਗੇ ਨਾਲ ਦੀ ਨਾਲ ਆਪਣਾ ਜਿਹੜਾ ਹੈਗਾ ਮਤਲਬ ਕਿ ਤੁਸੀਂ ਕੋਈ ਫੋਟੋ ਲੈ ਜਿਓ ਜਾਂ ਕੋਈ ਮਤਲਬ ਕਿ ਕੋਈ ਲਿਖਤੀ ਪੱਤਰ ਲੈ ਜਾਓ ਅਤੇ ਉਹਨਾਂ ਨਾਲ ਫੋਟੋ ਫੋਟੋ ਖਿਚਾ ਕੇ ਤੁਸੀਂ ਆਪਣੇ ਜਿਹੜੇ ਸਾਰੇ ਗਰੁੱਪ ਹੈਗੇ ਨੇ ਬਣੇ ਹੋਏ ਉਹਨਾਂ ਗਰੁੱਪਸ ਦੇ ਵਿੱਚ ਪਾ ਦਿਓ ਕਿ ਉਹ ਕੀ ਕਹਿੰਦੇ ਨੇ, ਕਦੋਂ ਤੱਕ ਜਿਹੜੀ ਹੈਗੀ ਤੁਹਾਡੀ ਜੁਆਇਨਿੰਗ ਕਰਵਾ ਸਕਦੇ ਨੇ। ਕਿਉਂਕਿ ਜਦੋਂ ਵੀ ਹੈੱਡਕੁਆਟਰ ਦੇ ਵਿੱਚ ਫੋਨ ਲਾਉਂਦੇ ਉਹ ਕਹਿੰਦੇ ਨੇ ਤਿੰਨ ਚਾਰ ਦਿਨਾਂ ਤੱਕ। ਇਹ ਤਿੰਨ ਚਾਰ ਦਿਨ ਸੁਣਦੇ ਸੁਣਦੇ ਧਰਨਾ ਲੱਗ ਹਟਿਆ ਉਹਨਾਂ ਦੇ ਦਸ ਉਹ ਉੱਥੇ ਜਦੋਂ ਧਰਨਾ ਲਾਇਆ ਸੀ ਉਹ ਕਹਿੰਦੇ ਵੀ ਸੀਗੇ ਕਿ ਪੰਦਰਾਂ ਦਿਨਾਂ ਦੀ ਸਾਨੂੰ ਜਿਹੜੀ ਹੈਗੀ ਪੰਦਰਾਂ ਦਿਨ ਦੇ ਦਿਓ, ਪੰਦਰ੍ਹਵੇਂ ਦਿਨ ਤੁਹਾਡੀ ਜੁਆਇਨਿੰਗ ਕਰਵਾ ਦਾਂਗੇ। ਪੰਦਰਾਂ ਦਿਨ ਕੀ ਤੀਹ ਦਿਨ ਟੱਪ ਕੇ ਮਹੀਨਾ ਹੋਣ ਵਾਲਾ ਹੋ ਗਿਆ ਭਾਈ, ਨਾ ਤੁਸੀਂ ਜੁਆਇਨਿੰਗ ਦਿੱਤੀ, ਨਾ ਤੁਸੀਂ ਕੋਈ ਅਪਡੇਟ ਦਿੱਤੀ, ਨਾ ਤੁਸੀਂ ਕੋਈ ਲਿਖਤੀ ਨੋਟਿਸ ਦਿੱਤਾ, ਤੁਸੀਂ ਬਸ ਆਪਦੇ ਜਿਹੜਾ ਹੈਗਾ ਮਤਲਬ ਕਿ ਨਜ਼ਾਰੇ ਲਈ ਜਾਂਦੇ ਹੋ। ਚੌਦਾਂ ਤਰੀਕ ਨੂੰ ਵੋਟਾਂ ਸੀਗੀਆਂ, ਠੀਕ ਹੈ, ਸ਼ਾਇਦ ਇਹ ਤੋਂ ਪਹਿਲਾਂ ਕੁਛ ਦਿਨ ਪਹਿਲਾਂ ਜਿਹੜਾ ਹੈਗਾ ਧਰਨਾ ਸੀਗਾ ਅਤੇ ਅੱਜ ਇਕੱਤੀ ਤਰੀਕ ਹੋ ਗਈ, ਇਕੱਤੀ ਦਸੰਬਰ ਹੋ ਗਿਆ, ਕੱਲ੍ਹ ਨੂੰ ਦੋ ਹਜ਼ਾਰ ਛੱਬੀ ਚੜ੍ਹ ਜੂਗਾ। ਮਾਨ ਸਾਹਿਬ, ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਬੱਚਿਆਂ ਨੂੰ ਕੋਈ ਇਹੋ ਜਿਹਾ ਕਦਮ ਨਾ ਲੈਣਾ ਪਵੇ ਕਿ ਫਿਰ ਜਿਹੜੀ ਹੈਗੀ ਧਰਨਿਆਂ ਤੋਂ ਸਾਲ ਦੀ ਸ਼ੁਰੂਆਤ ਹੋਵੇ। ਅਤੇ ਭਰਤੀਆਂ ਵੀ ਤੁਹਾਡੀਆਂ ਕੋਈ ਸਿਰੇ ਚੜ੍ਹਦੀ ਲੱਗਦੀ ਨਹੀਂ। ਤਾਂ ਕਿਰਪਾ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਹੈ, ਬਹੁਤ ਹੀ ਬਹੁਤ ਰਿਕੁਐਸਟ ਹੈ, ਕੁਛ ਕਰੋ ਜਿਹੜੀ ਬੱਚਿਆਂ ਨੂੰ ਜਿਹੜੀ ਕਿ ਦੋ ਹਜ਼ਾਰ ਚੌਵੀ ਦੇ ਬੱਚਿਆਂ ਨੂੰ ਧਰਨੇ ਦੀ ਫਿਕਸ ਡੇਟ ਦਿਓ ਤਾਂ ਜੋ ਆਪਦੇ ਤਨ ਪੱਤਨ ਲੱਗ ਸਕਣ, ਠੀਕ ਹੈ। ਅਤੇ ਦੋ ਹਜ਼ਾਰ ਪੱਚੀ ਵਾਲਿਆਂ ਦੇ ਬੱਚਿਆਂ ਦਾ ਵੀ ਜਿਹੜਾ ਹੈਗਾ ਰਿਜ਼ਲਟ ਰਿਵਾਈਜ਼ ਹੋ ਸਕੇ, ਤਾਂ ਜੋ ਜਿਹੜੇ ਬੱਚੇ ਪੁਆਇੰਟਾਂ ਦੇ ਬਾਹਰ ਹੋਣ ਉਹ ਵੀ ਦੁਬਾਰਾ ਆਪਦੀ ਭਰਤੀ ਦੇ ਵਿੱਚ ਰੀਕੰਟੀਨਿਊ ਚੀਜ਼ ਨੂੰ ਪ੍ਰੋਸੈਸ ਨੂੰ ਕਰ ਸਕਣ। ਅਤੇ ਬਾਕੀ ਅਗਰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਇਨਫੋਰਮੇਟਿਵ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅਤੇ ਬਾਕੀ ਅਗਰ ਕਿਸੇ ਬੱਚੇ ਨੇ ਹੈੱਡਕੁਆਟਰ ਕਾਲ ਕਰਕੇ ਪੁੱਛਣੀ ਆ ਅਤੇ ਕਿਸੇ ਬੱਚੇ ਨੂੰ ਨੰਬਰ ਨਹੀਂ ਪਤਾ ਹੈਗਾ, ਜਾਂ ਤਾਂ ਤੁਸੀਂ ਗੂਗਲ ਦੇ ਵਿੱਚ ਸਰਚ ਮਾਰ ਲਿਓ ਪੰਜਾਬ ਪੁਲਿਸ ਹੈੱਡਕੁਆਟਰ ਨੰਬਰ, ਠੀਕ ਹੈ, ਕੰਟੈਕਟ ਨੰਬਰ, ਹੈਲਪਲਾਈਨ ਨੰਬਰ, ਨਹੀਂ ਫਿਰ ਮੈਨੂੰ ਟੈਲੀਗ੍ਰਾਮ ਚੈਨਲ 'ਤੇ ਮੈਸੇਜ ਕਰ ਦਿਓ JOB POINT PUNJAB ਦੇ ਉੱਤੇ, ਠੀਕ ਹੈ। ਮੈਂ ਤੁਹਾਨੂੰ ਹੈੱਡਕੁਆਟਰ ਦਾ ਨੰਬਰ ਪ੍ਰੋਵਾਈਡ ਕਰਵਾ ਦੂੰ ਕਰਵਾ ਦੂੰਗਾ। ਅਗਰ ਕਿਸੇ ਬੱਚੇ ਨੇ ਵੀ ਉੱਥੇ ਕਾਲ ਕਰਕੇ ਕੁਛ ਪੁੱਛਣਾ ਹੋਇਆ ਤਾਂ ਤੁਸੀਂ ਪੁੱਛ ਸਕਦੇ ਹੋ। ਅਤੇ ਬਾਕੀ ਚਲੋ ਮਿਲਦੇ ਹਾਂ, ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। Thank you.